ਆਪਣਾ ਕੰਪਨੀ ਨਾਲ ਕੰਟੈਕਟ ਕਰਿਆ ਹੋਇਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂ, ਕੰਪਨੀ ਬੱਚਾ ਦੇ ਦਿੰਦੀ ਹੈ, ਫੀਡ ਦੇ ਦਿੰਦੀ ਹੈ ਜੀ।
ਫੀਡ ਦੇ ਦਿੰਦੀ ਹੈ ਜੀ।
ਆਪਾਂ ਇਕੱਲਾ ਕਮਿਸ਼ਨ ਤੇ ਕੰਮ ਕਰਦੇ ਹਾਂ,
ਠੀਕ ਹੈ, ਠੀਕ। ਤੁਸੀਂ ਮਤਲਬ ਇਹਨੂੰ ਪਾਲਦੇ ਹੋ ਸਿਰਫ?
ਇਕੱਲੇ ਪਾਲਣਾ ਪਾਲਣਾ ਜੀ।
ਠੀਕ, ਮਤਲਬ ਪਹਿਲੇ ਦਿਨ ਤੋਂ ਲੈ ਕੇ 40 ਦਿਨ ਤੱਕ ਆਪਣੀ ਇੱਥੇ ਸੇਮ ਹੀ ਫੀਡ ਰਹਿੰਦੀ ਹੈ, ਸੇਮ ਹੀ ਦੇਖਭਾਲ, ਸੇਮ ਹੀ?
ਨਾ ਜੀ, ਤਿੰਨ ਤਰ੍ਹਾਂ ਦੀ ਫੀਡ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ।
ਇੱਕ ਨੰਬਰ ਚੱਲਦੀ ਹੈ 10 ਦਿਨ ਤੱਕ ਜੀ। ਆਹ ਆ ਗਈ 2 ਨੰਬਰ ਜੀ, ਇਹ ਚੱਲੂਗੀ 24 ਦਿਨਾਂ ਤੱਕ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। 24 ਦਿਨਾਂ ਤੱਕ ਜੀ।
ਉਦੋਂ ਬਾਅਦ 3 ਨੰਬਰ ਫੀਡ ਆਊ ਜੀ।
ਉਦੋਂ ਮਤਲਬ ਜਿਹੜਾ ਆਹ ਥਾਂ ਖਾਲੀ ਪਿਆ ਇਹਦੇ ਵਿੱਚ ਹੀ ਹੁਣ ਇਹ?
ਇਹ ਜੋ ਜੋ ਬੱਚਾ ਉਮਰ ਦਾ ਵੱਡਾ ਹੋਈ ਜਾਊਗਾ ਜੀ, ਗਰੋਥ ਵੱਧੀ ਜਾਊਗੀ, ਇਹ ਅੱਗੇ ਅੱਗੇ ਵਧੀ ਜਾਣਗੇ ਜੀ।
ਅੱਛਾ, ਤੁਸੀਂ ਮਤਲਬ ਇੱਧਰ ਨੂੰ ਵਧਾਈ ਚੱਲੋਗੇ ਹੌਲੀ ਹੌਲੀ ਨੂੰ ਇਹ।
ਹਾਂ, ਅੱਗੇ ਅੱਗੇ ਵਧ ਜਾਊਗਾ ਜੀ। ਆ ਗਈ ਕੂਲਿੰਗ ਪੈਡ ਜੀ।
ਅੱਛਾ, ਆਹ ਕੂਲਿੰਗ ਪੈਡ ਆਪਣੀ ਜੀ।
ਇਹਦੇ ਵਿੱਚ
ਤੇ ਆਪਣੀ ਜਿਹੜੀ ਆਹ ਛੱਤ ਦੇ ਇਹਦੇ ਬਾਰੇ ਦੱਸੋ ਮਾੜਾ ਜੀ ਆਪਣਾ ਕਿ
ਇਹ ਇਨਸੂਲੇਸ਼ਨ ਐਤਕੀ ਲਵਾਈ ਹੈ ਜੀ। ਇਹ
ਇਹਦਾ ਵੀ ਕੋਈ ਬੈਨੀਫਿਟ ਹੈ ਟੈਂਪਰੇਚਰ ਦੇ ਵਿੱਚ?
ਲਾ ਲਓ ਸ਼ੈੱਡ ਦੇ ਉੱਪਰ ਜੀ ਪਹਿਲਾਂ ਪਰਾਲੀ ਪਰੂਲੀ ਪਾਈ ਹੋਈ ਸੀਗੀ, ਤੇ ਇਹ ਨਾਲ ਇੱਕ ਮਿੱਤਰ ਨੇ ਆਪਣੇ ਰਿਆਇਤ ਦਿੱਤੀ, ਕਹਿੰਦਾ ਐਸੋਸੀਏਸ਼ਨ ਲਵਾ ਥੱਲੇ, ਕਹਿੰਦਾ ਜਮੀ ਗਰਮੈਸ਼ ਨਹੀਂ ਆਉਂਦੀ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਹੁਣ ਮਤਲਬ ਲੱਗਿਆ ਤੁਹਾਨੂੰ ਫਾਇਦਾ ਕਿਹਦੇ ਨਾਲ?
ਹਾਂ, ਦੇਖੋ ਆਪਾਂ ਖੜੇ ਆ ਜੀ, ਕਿੰਨਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ ਜੀ।
ਫਰਕ ਬਹੁਤ ਹੈ ਜੀ, ਇਹ ਤਾਂ ਹੈ, ਇਹ ਤਾਂ ਹੈ ਹੀ।
ਜਿਵੇਂ ਆਪਾਂ ਕਮਰੇ 'ਚ ਖੜੇ ਆ, ਇੱਦਾਂ ਖੜਿਆ ਜੀ।
ਹਾਂ, ਇਦਾਂ ਖੜੇ ਜੀ। ਹਾਂ, ਮਤਲਬ
ਆ ਕੇ 2.5 ਲੱਖ ਰੁਪਈਆ ਪਾਇਆ ਸੀਗਾ ਜੀ, ਛੋਟਾ ਜੰਗਾੜ ਚਲਾਇਆ ਸੀ ਉਦੋਂ।
ਅੱਛਾ, ਠੀਕ ਹੈ ਜੀ। ਹੁਣ ਤੁਹਾਨੂੰ ਕਿਵੇਂ ਲੱਗਦਾ ਵੀ 2.5 ਲੱਖ ਤੋਂ ਲਾਤਾ ਤਾਂ ਇਹ ਕੰਮ ਵਧੀਆ ਕੀਤਾ ਤੁਸੀਂ ਕਿਵੇਂ ਵੀ ਮਤਲਬ ਇਸ ਟਾਈਮ ਆਪਣਾ ਪ੍ਰੋਫਿਟ ਦੇ ਵਿੱਚ ਹੈ ਕੰਮ?
ਹਾਂ ਜੀ ਹਾਂ, ਵਧੀਆ ਕੀਤਾ ਜੀ। ਹਾਂ ਜੀ, ਪੂਰਾ ਹੀ ਪ੍ਰੋਫਿਟ ਦੇ ਵਿੱਚ ਹੈ। ਹੁਣ ਆਪਣਾ ਘੱਟੋ ਘੱਟ ਚੈੱਕ ਹੁਣ ਪਿੱਛੇ ਆਪਾਂ ਚੈੱਕ ਆਇਆ ਸੀਗਾ ਜੀ, 2-5 ਲੱਖ ਦਾ ਚੈੱਕ ਆਇਆ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂ ਜੀ,
ਸ਼ੁਰੂ ਦੇ ਵਿੱਚ ਕਿੰਨੇ ਕੁ ਕਰਨ, ਸ਼ੁਰੂ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਸੀਂ ਕਿਵੇਂ ਕਿੰਨਾ ਕਹਿੰਦੇ ਵੀ ਕਿੰਨਾ ਕੁ ਬੱਚਾ ਰੱਖਣਾ ਚਾਹੀਦਾ ਜਾਂ ਕਿੰਨਾ ਕੁ ਫਾਰਮ ਪਾਉਣਾ ਚਾਹੀਦਾ ਜੀ, ਕਿੰਨੇ ਕੁ ਏਰੀਏ ਦੇ ਵਿੱਚ?
ਘੱਟੋ ਘੱਟ ਜੀ ਸਟਾਰਟਿੰਗ ਦੇ ਵਿੱਚ 5000 ਜਾਂ 7000 ਦਾ ਪਾਉਣਾ ਚਾਹੀਦਾ ਜੀ।
5000 7000 ਜੀ।
ਹਾਂ, ਜੇ ਆਪਾਂ ਲਾ ਲਓ ਬਾਈ ਚਾਂਸ ਲੇਬਰ ਰੱਖੀ 3000 ਤੇ 5000 ਤੇ ਉਹੀ ਲੇਬਰ ਲਊ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਲਾ ਲਓ ਖਰਚਾ ਉਨੀ ਹੋ ਜਾਂਦਾ, ਖਰਚਾ ਥੋੜਾ ਮੋਟਾ ਸ਼ੈੱਡ ਦਾ ਉਹ ਖਰਚਾ ਵਧੂਗਾ ਜੀ, ਬਾਕੀ ਆਮਦਨ ਉਹਦੇ ਨਾਲ ਜ਼ਿਆਦਾ ਵੱਧਦੀ ਹੈ।
ਤੁਸੀਂ ਠੀਕ ਹੈ ਜੀ। ਜ਼ਿਆਦਾ ਵੱਧਦੀ ਜੀ।
ਹਾਂ ਜੀ ਹਾਂ, ਫਾਰਮ ਵਿੱਚ 24 ਘੰਟੇ ਰਹਿਣਾ ਪਊਗਾ ਜੀ।
ਰਹਿਣਾ ਪਊ। ਅੱਛਾ ਜੀ।
ਕਈ ਵਾਰੀ ਜਿਵੇਂ ਉਹ ਪਾਣੀ ਚੋਣ ਲੱਗ ਰਿਹਾ, ਦੇਖੋ ਜੀ,
ਹਾਂ ਜੀ ਹਾਂ। ਇਹ ਪਾਣੀ ਦੀ ਕੀ ਮਤਲਬ ਕੀ ਦਿੱਕਤ ਹੈ ਜੀ?
ਇਹ ਥੱਲੇ ਗਿੱਲਾ ਹੋਊਗਾ ਥਾਂ ਜੀ ਫਿਰ।
ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਹੁੰਚਿਆ ਹਾਂ ਸੰਦੀਪ ਘੁਮਾਣ ਪੋਲਟਰੀ ਫਾਰਮ, ਪਿੰਡ ਭਾਈ ਕੀ ਪਸੌਰ, ਜ਼ਿਲ੍ਹਾ ਸੰਗਰੂਰ ਵਿਖੇ। ਵੀਰੋ, ਜਿਹੜਾ ਇਹ ਫਾਰਮ ਆ, ਇਹ ਸੰਦੀਪ ਵੀਰੇ ਨੇ 2015 ਦੇ ਵਿੱਚ ਸ਼ੁਰੂ ਕੀਤਾ ਸੀ ਤੇ ਉਦੋਂ ਬਿਲਕੁਲ ਮਤਲਬ ਇੱਕ ਛੋਟਾ ਜਿਹਾ ਫਾਰਮ ਵੀਰੇ ਨੇ ਸ਼ੁਰੂ ਕੀਤਾ ਸੀ ਤੇ ਬਾਈ ਨੂੰ ਅੱਜ 9 ਸਾਲ ਹੋ ਗਏ ਪੋਲਟਰੀ ਫਾਰਮ ਕੀਤੇ ਹੋਏ ਨੂੰ ਤੇ 9 ਸਾਲ ਦੇ ਵਿੱਚ ਕਾਫੀ ਤਜਰਬਾ ਹੋ ਜਾਂਦਾ। ਤੇ ਬਾਈ ਮਤਲਬ ਕਿਵੇਂ ਕੰਪਨੀ ਦੇ ਨਾਲ ਮਿਲ ਕੇ ਆਪਣੇ ਇਸ ਪੋਲਟਰੀ ਫਾਰਮ ਨੂੰ ਚਲਾ ਰਿਹਾ ਹੈਗਾ, ਕੀ ਸਾਰਾ ਪ੍ਰੋਸੈਸ ਆ, ਸਾਰੀ ਪੋਲਟਰੀ ਫਾਰਮ ਦੇ ਬਾਰੇ ਚ ਜਾਣਕਾਰੀ ਆਪਾਂ ਵੀਰੇ ਤੋਂ ਲੈਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸੰਦੀਪ ਵੀਰੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂ ਠੀਕ ਹੈ ਜੀ,
ਮਤਲਬ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ ਜੀ।
ਠੀਕ ਹੈ ਜੀ।
ਤੇ ਗੱਲ ਕਰੀਏ ਵੀਰੇ ਆਪਾਂ ਆਪਣੇ ਪਹਿਲਾਂ ਫਾਰਮ ਦਾ ਨਾਮ ਦੱਸੋ ਆਪਾਂ ਹਨਾ, ਜਿਹੜਾ ਇਹ ਫਾਰਮ ਕੀਤਾ ਹੋਇਆ ਉਹਦਾ ਨਾਮ ਕੀ ਆ?
ਆਪਣੇ ਫਾਰਮ ਦਾ ਨਾਮ ਸੰਦੀਪ ਘੁਮਾਣ ਹੈ ਜੀ, ਭਾਈ ਕੀ ਪਿਸ਼ੌਰ ਜੀ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ, ਠੀਕ ਹੈ। ਆਪਣਾ ਪਿੰਡ ਕਿਹੜਾ ਜੀ? ਭਾਈ ਕੀ ਪਸੌਰ, ਜ਼ਿਲ੍ਹਾ ਸੰਗਰੂਰ ਆਪਣਾ ਜੀ ਹਨਾ। ਠੀਕ ਹੈ ਜੀ। ਤੇ ਆਪਾਂ ਇਹ ਕੰਮ ਜਿਹੜਾ ਕਰ ਰਹੇ ਹਾਂ ਆਪਣਾ ਪੋਲਟਰੀ ਫਾਰਮ, ਕਿੰਨੇ ਟਾਈਮ ਤੋਂ ਕਰ ਰਹੇ ਹਾਂ ਆਪਾਂ ਇਹ?
ਇਹ ਆਪਾਂ 2015 ਤੋਂ ਕਰ ਰਹੇ ਹਾਂ ਜੀ।
2015 ਤੋਂ ਜੀ।
ਹਾਂ ਜੀ,
ਮਤਲਬ ਹੋ ਗਿਆ ਆਪਾਂ ਨੂੰ ਮਿਨੀਮਮ 9 ਸਾਲ ਦਾ ਹੋ ਗਿਆ ਨਾ ਕਮ ਸੇ ਕਮ ਜੀ।
ਹਾਂ ਹੋ ਗਈ। ਹਾਂ ਜੀ,
ਤੇ ਸ਼ੁਰੂ ਦੇ ਵਿੱਚ ਹੀ ਮਤਲਬ ਜਿੱਦਾਂ ਆਪਣਾ ਇਹ ਸ਼ੁਰੂ ਦੇ ਵਿੱਚ ਇੰਨੀ ਪਾਇਆ ਸੀ ਜਾਂ ਵਧਾਇਆ ਹੌਲੀ ਹੌਲੀ ਵਧਾਇਆ ਜੀ?
ਨਾ ਪਹਿਲਾਂ 3000 ਦਾ ਫਾਰਮ ਪਾਇਆ ਸੀ ਉੱਧਰ ਜੀ।
ਠੀਕ ਹੈ, ਠੀਕ ਹੈ। ਉੱਧਰ ਪਾਇਆ ਸੀ ਪਹਿਲਾਂ ਜੀ।
ਹਾਂ ਜੀ, ਹਾਂ ਹੁਣ 18,000 ਦਾ ਹੋ ਗਿਆ ਜੀ।
ਇਹ ਹੁਣ ਹੌਲੀ ਵੱਧਦਾ ਵੱਧਦਾ ਆਪਾਂ ਮਤਲਬ ਹੁਣ 18,000 ਦਾ। ਇਹ ਕਿਵੇਂ 18,000, ਮੈਨੂੰ ਦੱਸਿਓ ਮਾੜਾ ਇਹਦੇ ਬਾਰੇ ਵੀ। ਵੀ
ਜਿਵੇਂ ਲਾ ਲਓ ਪਹਿਲਾਂ 3000 ਦਾ ਪਾਇਆ ਸੀਗਾ ਜੀ ਚੂਚਿਆਂ ਦਾ, 3000 ਬੱਚੇ, 1 ਫੁੱਟ 2 ਇੰਚ 'ਚ ਇੱਕ ਬੱਚਾ ਰਹਿੰਦਾ ਜੀ।
ਚੂਚਿਆਂ ਦਾ ਹੀ ਆਪਣੇ ਦਾ। ਠੀਕ ਹੈ ਜੀ।
ਮਤਲਬ ਵੀ ਦੁਬਾਰਾ ਦੱਸਿਓ।
1 ਫੁੱਟ 2 ਇੰਚ ਦੇ ਵਿੱਚ ਇੱਕ ਬੱਚਾ ਰਹਿੰਦਾ ਜੀ।
ਹਾਂ ਜੀ। ਹਾਂ ਜੀ। ਇੱਕ ਬੱਚਾ ਰਹਿੰਦਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ ਜੀ, ਹਾਂ। ਗਰਮੀ ਦੇ ਵਿੱਚ 1 ਫੁੱਟ 3 ਇੰਚ 'ਚ ਬੱਚਾ ਰਹਿੰਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਜਿਉਂ ਜਿਉਂ ਫਿਰ ਪ੍ਰੋਫਿਟ ਹੋਈ ਗਿਆ, ਆਪਾਂ ਹੌਲੀ ਹੌਲੀ ਫਾਰਮ ਵਧਾਈ ਗਏ ਜੀ।
ਮਤਲਬ ਬੈਨੀਫਿਟ ਹੋਇਆ ਤਾਂ ਆਪ ਫਾਰਮ ਦਾ ਹੈ।
ਬੈਨੀਫਿਟ ਹਾਂ ਹੋਇਆ ਜੀ।
ਠੀਕ ਹੈ, ਠੀਕ ਹੈ, ਠੀਕ। ਮਤਲਬ ਆਪਾਂ 9 ਸਾਲ ਲੱਗ ਗਏ ਮਤਲਬ ਆਪਣਾ ਇੱਥੇ ਪਹੁੰਚਣ ਤੱਕ, ਵੀ ਵਧੀਆ ਬੈਨੀਫਿਟ ਹੋਇਆ ਤਾਂ ਆਪਾਂ ਇੰਨਾ ਕੰਮ ਵਧਾਇਆ ਹਨਾ।
ਹਾਂ ਜੀ, ਹਾਂ, ਕੰਮ, ਹਾਂ ਜੀ, ਹਾਂ।
ਤੇ ਹੁਣ ਆਪਣਾ ਫਾਰਮ ਕਿੰਨੇ ਮਤਲਬ ਸਕੁਅਰ ਫੁੱਟ ਦੇ ਵਿੱਚ ਕਹਿ ਲਈਏ ਜੇ ਆਪਾਂ, ਕਿੰਨੇ ਥਾਂ ਦੇ ਵਿੱਚ ਹੈ ਜੀ ਇਹ?
ਇਹ ਆਪਣਾ ਹੋ ਗਿਆ ਜੀ 1.25 ਕਿੱਲੇ ਚ ਹੋ ਗਿਆ ਜੀ।
ਸਵਾ ਕਿੱਲਾ। ਠੀਕ ਹੈ, ਠੀਕ ਹੈ ਜੀ। ਤੇ ਇਸ ਟਾਈਮ ਆਪਾਂ ਕਿੰਨੀ ਆਪਣੀ ਕਿੰਨੀ ਕੁਆਂਟੀਟੀ ਇਹਨਾਂ ਦੀ ਚੂਚੇ ਦੀ ਦੇਖੀ, ਕਿੰਨੇ ਨੇ ਜਿਹੜੇ ਰੱਖੇ ਹੋਏ ਆਪਣੇ ਇਸ ਟਾਈਮ?
ਇਹ ਬੱਚਾ ਜੀ ਹੁਣ 18,000 ਆਇਆ ਹੋਇਆ ਜੀ।
18,000 ਬਚਾਇਆ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਜੀ।
ਤੇ ਇਹਦੇ ਬਾਰੇ ਦੱਸੋ ਸਾਨੂੰ ਮਾੜਾ ਜਿਹਾ ਵੀ ਕੀ ਇਹਦੀ ਜਾਣਕਾਰੀ, ਵੀ ਕਿੰਨਾ ਕੁ ਟਾਈਮ ਲੱਗ ਜਾਂਦਾ ਇਹਨੂੰ ਪਾਲਣ ਦੇ ਵਿੱਚ, ਕੀ ਧਿਆਨ ਚ ਰੱਖਣ ਗੱਲਾਂ ਹੈਗੀਆਂ ਨੇ ਜੀ?
ਇਹ ਆਪਣਾ ਜੀ ਆਪਣਾ ਕੰਪਨੀ ਨਾਲ ਕੰਟੈਕਟ ਕਰਿਆ ਹੋਇਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ, ਕੰਪਨੀ ਬੱਚਾ ਦੇ ਦਿੰਦੀ ਹੈ, ਫੀਡ ਦੇ ਦਿੰਦੀ ਹੈ ਜੀ।
ਫੀਡ ਦੇ ਦਿੰਦੀ ਹੈ ਜੀ।
ਆਪਾਂ ਇਕੱਲਾ ਕਮਿਸ਼ਨ 'ਤੇ ਕੰਮ ਕਰਦੇ ਹਾਂ।
ਠੀਕ ਹੈ, ਠੀਕ। ਤੁਸੀਂ ਮਤਲਬ ਇਹਨੂੰ ਪਾਲਦੇ ਹੋ ਸਿਰਫ?
ਇਕੱਲੇ ਪਾਲਣਾ ਪਾਲਣਾ ਜੀ।
ਠੀਕ ਹੈ, ਠੀਕ ਹੈ ਜੀ। ਤੇ
ਆਪਾਂ ਉਹਨੂੰ ਬਸ ਬੱਚਾ ਦੇ ਜਾਂਦੀ ਹੈ ਜੀ, ਬਾਕੀ ਦਵਾਈ ਬੂਟੀ ਕੇਅਰ ਸਾਰੀ ਆਪਣੀ ਹੋਊਗੀ ਜੀ ਆਪਣੇ।
ਹਾਂ ਜੀ, ਹਾਂ। ਬੱਚਾ ਮਤਲਬ ਬੱਚੇ ਦਿੰਦੇ ਜਾਂ ਸਿਰਫ ਵੀ ਆਂਡੇ ਦੇ ਵਿੱਚ ਬੱਚਾ ਨਿਕਲਦਾ ਬਾਅਦ
ਨਾ ਨਹੀਂ, ਆਂਡੇ ਚੋਂ ਬੱਚਾ ਨਿਕਲਣ ਸਾਰ ਕੁਛ ਘੰਟਿਆਂ ਦਾ ਟੀਕਾ ਲਾ ਕੇ ਨਾਲ ਦੀ ਨਾਲ ਉਰੇ ਬੱਚਾ ਆ ਜਾਂਦਾ ਜੀ।
ਨਾਲ ਦੇ ਹੋਟਲੇ ਬੱਚਾ ਆ ਜਾਂਦਾ?
ਹਾਂ ਜੀ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਪ੍ਰੋਸੈਸ ਹੈ ਸਾਰਾ ਇਹਦਾ, ਮਤਲਬ ਕੰਪਨੀ ਵਾਪਸ ਆਪਾਂ ਸਬਮਿਟ ਕਰਦੇ ਹਾਂ ਜਦੋਂ, ਕਿੰਨਾ ਪ੍ਰੋਸੈਸ ਸਾਰਾ ਲੰਬਾ ਜੀ ਇਹ ਸ਼ੁਰੂ ਤੋਂ ਲੈ ਕੇ?
ਲੰਬਾ ਸਾਰਾ ਜੀ ਇਹ 35-40 ਦਿਨ ਤੱਕ।
35-40 ਦਿਨ ਤੱਕ ਜੀ।
ਹਾਂ, 40 42, ਹੱਦ 42 ਹੈ ਜੀ, 42 ਦਿਨ ਵਿੱਚ ਵਗ ਜਾਂਦਾ ਬੱਚਾ ਸਾਰਾ ਜੀ।
ਠੀਕ ਹੈ। ਜਿੰਨੇ ਹੁਣ ਆਹ ਆਪਣੇ ਫਿਰਦੇ ਚੂਚੇ ਸਾਰੇ ਇੱਕੋ ਉਮਰ ਦੀ ਨੇ ਸਾਰੇ, ਇਹੀ ਆ ਬਈ ਮਤਲਬ ਜੀ?
ਹਾਂ, ਇੱਕੇ ਉਮਰ ਦੇ ਨੇ ਜੀ।
ਸਾਰੇ ਸਾਰੇ। ਅੱਛਾ ਜੀ।
ਅੱਜ ਇਹ 11 ਦਿਨ ਦੇ ਹੋ ਗਏ ਜੀ।
ਅੱਜ 11 ਦਿਨ ਦੇ ਨੇ।
ਹਾਂ ਜੀ।
ਤੇ ਮਤਲਬ ਇਹਦਾ ਕੀ ਸਿਸਟਮ ਹੁੰਦਾ ਸਾਰਾ ਜੀ, ਮਤਲਬ ਪਹਿਲੇ ਦਿਨ ਤੋਂ ਲੈ ਕੇ 40 ਦਿਨ ਤੱਕ ਆਪਣੀ ਇੱਥੇ ਸੇਮ ਹੀ ਫੀਡ ਰਹਿੰਦੀ, ਸੇਮ ਹੀ ਦੇਖਭਾਲ, ਸੇਮ ਹੀ?
ਨਾ ਜੀ, ਤਿੰਨ ਤਰ੍ਹਾਂ ਦੀ ਫੀਡ ਹੁੰਦੀ ਹੈ।
ਠੀਕ ਹੈ, ਠੀਕ ਹੈ ਜੀ।
ਇੱਕ ਨੰਬਰ ਚੱਲਦੀ ਹੈ 10 ਦਿਨ ਤੱਕ ਜੀ। ਆਹ ਆ ਗਈ 2 ਨੰਬਰ ਜੀ, ਇਹ ਚੱਲੂਗੀ 24 ਦਿਨਾਂ ਤੱਕ ਜੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। 24 ਦਿਨਾਂ ਤੱਕ ਜੀ।
ਉਦੋਂ ਬਾਅਦ 3 ਨੰਬਰ ਫੀਡ ਆਊ ਜੀ।
ਉਦੋਂ ਤਿੰਨ, ਇਹ ਆ ਇੱਕ ਨੰਬਰ ਆਪਣੀ, ਇਹ ਦੋ ਨੰਬਰ, ਇੱਕ ਨੰਬਰ ਪੈ ਚੁੱਕੀ ਆ, ਪੈ ਚੁੱਕੀ ਹੈ, ਦੋ ਨੰਬਰ ਹੈ ਜੀ।
ਇਹ 2 ਨੰਬਰ ਜੀ, ਇੱਕ ਨੰਬਰ ਪੈ ਚੁੱਕੀ ਹੈ ਜੀ। ਇੱਕ ਨੰਬਰ ਥੋੜੀ ਬਰੀਕ ਹੁੰਦੀ ਹੈ, 2 ਨੰਬਰ ਥੋੜੀ ਮੋਟੀ ਹੁੰਦੀ ਹੈ ਜੀ, 3 ਨੰਬਰ ਥੋੜੀ ਹੋਰ ਮੋਟੀ ਹੁੰਦੀ ਹੈ।
ਥੋੜੀ ਹੋਰ ਮੋਟੀ ਹੁੰਦੀ ਹੈ। ਠੀਕ ਹੈ।
ਹਾਂ ਜੀ।
ਇਹਦੇ ਵਿੱਚ ਮਤਲਬ ਫੀਡ ਦੇ ਵਿੱਚ ਹੈ ਕੀ ਹੈ ਜੀ, ਆਪਾਂ ਇਹਦੀ ਗੱਲ ਕਰੀਏ ਇਹਦੀ?
ਸਤਨਾਜਾ ਆ ਗਈ, ਜਿਵੇਂ ਕਣਕ ਆ ਗਈ ਜੀ, ਸੋਇਆਬੀਨ ਆ ਗਈ, DOC ਆ ਗਈ, ਹਾਂ, ਮੱਕੀ ਆ ਗਈ, ਬਾਜਰਾ ਆ ਗਿਆ ਜੀ।
ਅੱਛਾ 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 ਜੀ। ਠੀਕ ਠੀਕ ਹੈ ਜੀ। ਮਤਲਬ ਅਨਾਜ ਹੈ ਮਤਲਬ ਆਪਣਾ।
ਹਾਂ, ਇਹ ਸੀ ਸਤਨਾਜਾ ਆ ਗਿਆ ਜੀ।
ਠੀਕ ਹੈ, ਠੀਕ। ਸਤਨਾਜਾ ਆ ਗਿਆ। ਅੱਛਾ ਜੀ।
ਹੂੰ।
ਤੇ ਆਹ ਮਤਲਬ ਜਿਹੜੀ ਫੀਡ ਕਰ ਰਹੇ ਨੇ ਆ, ਜਿਵੇਂ ਆਹ ਹੈ ਜੀ, ਇਹ ਸਤਨਾਜਾ ਹੀ ਆ, ਮਤਲਬ ਪੀਸਿਆ ਹੋਇਆ ਇੱਕ ਤਰੀਕੇ ਨਾਲ ਮਤਲਬ।
ਹਾਂ, ਪੀਸੇ ਹੋਇਆ ਜੀ ਵਿੱਚ।
ਠੀਕ ਹੈ, ਠੀਕ ਹੈ ਜੀ।
ਹੂੰ।
ਤੇ ਆਪਣੇ ਨੀਚੇ ਜਿਹੜਾ ਪਾਰਟ, ਇਹਦਾ ਕੀ ਬੈਨੀਫਿਟ ਹੈ ਜੀ?
ਇਹ ਛਿਲਕਾ ਆ ਗਿਆ ਜੀ, ਇਹ ਲਾ ਲਓ ਜੀਰੀ ਦਾ ਛਿਲਕਾ ਆ ਗਿਆ ਜੀ।
ਅੱਛਾ, ਜੀਰੀ ਵਾਲਾ ਛਿਲਕਾ ਜੀ ਇਹ। ਇਹਦਾ ਕੀ ਬੈਨੀਫਿਟ ਹੈ ਜੀ ਇਹਦਾ?
ਹਾਂ ਜੀ, ਹਾਂ, ਇਹ ਗੱਦੇ ਦਾ ਕੰਮ ਦੇ ਰਿਹਾ ਜੀ, ਨਾਲ ਗਰਮੈਸ਼ ਦਿੰਦਾ ਜੀ।
ਜਿਵੇਂ ਆਹ ਦੇਖੋ, ਆਹ ਚੂਚੀ ਜਿਵੇਂ ਮਤਲਬ ਆਰਾਮ ਨਾਲ ਪਿਆ ਹਨਾ ਥੋੜੇ ਜਿਹੇ,
ਹਾਂ ਜੀ, ਹਾਂ, ਗੱਦੇ ਦਾ ਕੰਮ ਦਿੰਦਾ, ਨਾਲ ਗਰਮੈਸ਼ ਦਿੰਦਾ ਜੀ।
ਗਰਮੈਸ਼ ਵੀ। ਅੱਛਾ, ਮਤਲਬ ਸਰਦ
ਹਾਂ, ਨਾਲ ਇਹਦੇ ਵਿੱਚ ਜੀ ਬਿੱਠਾ ਕਰਦੇ ਉਹ ਕਦੋਂ ਗੁੱਡਿਆ ਜਾਂਦਾ ਜੀ, ਹੁਣ ਵੀ ਜ਼ਿਆਦਾ ਗਿੱਲਾ ਨਹੀਂ ਹੁੰਦਾ ਜੀ।
ਅਸੀਂ ਗਿੱਲਾ ਨਹੀਂ ਹੁੰਦਾ। ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਸੁੱਕ ਜਾਂਦਾ, ਛੇਤੀ ਸੁੱਕਦਾ ਜੀ ਇਹ। ਹੂੰ।
ਜਿਹੜੀ ਮਤਲਬ ਤੁਸੀਂ ਬਿੱਠਾਂ ਕਹਿੰਦੇ ਫਿਰ ਉਹਦਾ ਆਪਾਂ ਮਤਲਬ ਵੇਸਟ ਦੇ ਕੀ ਕਰਦੇ ਉਹਦਾ ਜੀ?
ਇਹ ਜਦੋਂ ਆਪਣਾ ਚਿਕਸ ਸਾਰਾ ਵਗ ਜਾਂਦਾ ਹੈ, ਉੱਠ ਜਾਂਦਾ ਜੀ, ਉਦੋਂ ਬਾਅਦ ਸਾਰਾ ਫਿਰ ਰੇਹ ਅਸੀਂ ਕੱਢਦੇ ਆ ਜੀ।
ਹਾਂਜੀ ਹਾਂਜੀ। ਅੱਛਾ, ਇਹ ਕੱਢ ਦਿੰਦੇ ਹੋ।
ਹਾਂ ਜੀ, ਹਾਂ।
ਇਹ ਤੁਸੀਂ ਮਤਲਬ ਵਾਹਣ ਦੇ ਵਿੱਚ ਪਹਿਲਾਂ ਵੇਚ ਵੀ ਦਿੰਦੇ ਇਹਨੂੰ ਜੀ?
ਨਾ, ਵਾਹਣ ਦੇ ਵਿੱਚ ਤਾਂ ਜੀ ਖਾਸਾ ਸਾਲ ਹੋ ਗਏ ਪਾਉਂਦੇ ਹਾਂ, ਹੁਣ ਇਹ ਵੇਚ ਲੁਧਿਆਣੇ ਵੇਚਦੇ ਨੇ ਜੀ।
ਲੁਧਿਆਣੇ ਵੇਚ ਦਿੰਦੇ।
ਹਾਂ ਜੀ।
ਕੀ ਮਤਲਬ ਕਿਵੇਂ ਕੀ ਪ੍ਰਾਈਸ ਹੈ ਇਹਦਾ ਜਿਹੜਾ ਦੇਖੀਏ ਆਪਾਂ?
ਇਹ ਵਗ ਜਾਂਦਾ 120 ਰੁਪਏ, 130 ਰੁਪਏ ਕੁਆਂਟਲ ਦਾ ਵਗ ਜਾਂਦਾ ਜੀ।
ਕੁਆਂਟਲ ਪਾ ਜਾਂਦਾ ਜੀ।
ਹਾਂ, ਇੱਕ ਕੁਆਂਟਲ ਵਗ ਜਾਂਦਾ ਹੈ।
ਚਲੋ ਵਧੀਆ ਗੱਲ ਹੈ ਜੀ, ਵਧੀਆ ਗੱਲ। ਤੇ ਆਪਾਂ ਮਤਲਬ ਦੇਖੀਏ ਇਹਨਾਂ ਰੱਖਣ ਦੇ ਵਿੱਚ ਹੁਣ ਗਰਮੀ ਆ ਰਹੀ ਜਿਵੇਂ ਵੀ, ਕੀ ਜਿਹੜੀ ਚੀਜ਼ ਧਿਆਨ ਚ ਰੱਖਣੀ ਜੀ, ਮਤਲਬ ਤੁਸੀਂ ਕੀ ਕੀਤਾ ਸਪੈਸ਼ਲ ਇਹਨਾਂ ਵਾਸਤੇ ਗਰਮੀ ਤੋਂ ਬਚਾਉਣ?
ਹਾਂ ਜੀ, ਹਾਂ। ਹਾਂ ਜੀ, ਲਾ ਲਓ ਪਹਿਲਾਂ ਪਿਛਲੇ ਲਾਟ 'ਚ ਕਾਫੀ ਨੁਕਸਾਨ ਹੋ ਗਿਆ ਸੀਗਾ, ਬੱਚਾ ਖਾਸੀ ਮਰ ਗਿਆ ਸੀਗਾ ਜੀ।
ਅੱਛਾ ਅੱਛਾ ਜੀ।
ਐਤਕੀ ਆਪਣਾ 4 ਕੁ ਲੱਖ ਰੁਪਇਆ ਲੱਗਿਆ ਜੀ ਆਪਣੇ, ਉਹ ਏਸੀ ਲਵਾ ਲਈ, ਉਹ ਲੱਗਿਆ ਹੋਇਆ ਜੀ।
ਆਪਾਂ ਜੇ ਉੱਥੇ ਜਾ ਸਕਦੇ, ਨਹੀਂ ਜਾ ਸਕਦੇ ਉੱਥੇ ਕभी?
ਵਿੱਚ ਮਤਲਬ ਪ੍ਰੋਬਲਮ ਹਨਾ, ਨਹੀਂ ਜਾ ਸਕਦੇ। ਅੱਛਾ, ਉਹ ਏਸੀ ਨਾ ਨਾ ਕਈ ਵਾਰ ਪੈਰ ਪੂਰ ਨਾ ਧਰਿਆ ਜਾਵੇ।
ਚਲੋ ਅੱਜ ਕੋਈ ਚੱਕਰ ਨਹੀਂ, ਫਿਰ ਅੱਜ ਕੋਈ ਗੱਲ ਨਹੀਂ।
ਚਲੋ ਆਪਾਂ ਇੱਥੇ ਦੇਖ ਉਹ ਸਾਹਮਣੇ ਏਸੀ। ਅੱਛਾ ਜੀ, ਆਪਣਾ ਉਹ ਦੋ, ਮਤਲਬ ਦੋ ਨਹੀਂ,
ਹਾਂ, ਉਹ ਲੱਗਿਆ ਹੋਇਆ ਜੀ ਉਹ। ਦੋ ਇੱਧਰ ਨੇ, ਦੋ ਇੱਧਰ ਨੇ, ਬਾਕੀ ਦੋ ਉਧਰ, 6 ਲੱਗੇ ਹੋਏ ਨੇ ਜੀ।
ਛੇ ਨੇ। ਅੱਛਾ ਜੀ, ਇਹ ਮਤਲਬ ਤੁਸੀਂ ਕਿਵੇਂ ਲਵਾਏ ਜਾਂ ਆਪ ਜਾਂ ਕੰਪਨੀ ਵੱਲੋਂ ਹੀ ਇਹ ਵੀ?
ਹਾਂ ਜੀ। ਨਾ ਨਾ, ਇਹ ਆਪਾਂ ਨੇ ਆਪ ਲਾਉਣਾ ਪੈਂਦਾ ਆਪਾਂ ਨੂੰ ਜੀ।
ਅੱਛਾ, ਆਪ ਲਾਉਣਾ ਪੈਂਦਾ ਜੀ।
ਹਾਂ ਜੀ, ਇਹ ਨਾਲੋਂ ਹਵਾ ਬਾਹਰ ਕੱਢਦੇ ਨੇ, ਉਧਰ ਕੂਲਿੰਗ ਪੈਡ ਆ ਗਈ ਜੀ, ਉਹ 'ਚ ਪਾਣੀ ਚੱਲੂਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਅੱਛਾ ਜੀ।
ਹਾਂ, ਪੂਰੀ ਏਸੀ ਵਾਂਗੂ ਠੰਡਾ ਹੋ ਜਾਂਦਾ ਅੰਦਰੋਂ ਜਮਾ ਜੀ।
ਆਪਾਂ ਕੂਲਿੰਗ ਪੈਡ ਦਾ ਤਾਂ ਸਕਦੇ ਅੰਦਰ ਮਾੜੀ ਜੀ।
ਹਾਂ, ਦੇਖ ਸਕਦੇ ਆ ਜੀ।
ਅੱਛਾ ਅੱਛਾ, ਠੀਕ। ਮਤਲਬ ਜਿਹੜਾ ਆਹ ਥਾਂ ਖਾਲੀ ਪਿਆ ਇਹਦੇ ਵਿੱਚ ਹੀ ਹੁਣ ਇਹ?
ਇਹ ਜੋ ਜੋ ਬੱਚਾ ਉਮਰ ਦਾ ਵੱਡਾ ਹੋਈ ਜਾਊਗਾ ਜੀ, ਗਰੋਥ ਵੱਧੀ ਜਾਊਗੀ, ਇਹ ਅੱਗੇ ਅੱਗੇ ਵਧੀ ਜਾਣਗੇ ਜੀ।
ਅੱਛਾ, ਤੁਸੀਂ ਮਤਲਬ ਇੱਧਰ ਨੂੰ ਵਧਾਈ ਚੱਲੋਗੇ ਹੌਲੀ ਹੌਲੀ ਨੂੰ।
ਹਾਂ, ਅੱਗੇ ਅੱਗੇ ਵਧ ਜਾਊਗਾ ਜੀ।
ਇਹ ਸ਼ੁਰੂ ਦੇ ਵਿੱਚ ਕਿੰਨਾ ਸੀ ਉਹ, ਮਤਲਬ ਉੱਧਰ ਹੀ ਸ਼ੁਰੂ ਦੇ ਵਿੱਚ?
ਸ਼ੁਰੂ ਦੇ ਵਿੱਚ ਸਾਰਾ 50 ਕੁ ਫੁੱਟ ਦੇ ਵਿੱਚ ਸੀਗਾ ਜੀ, ਹੌਲੀ ਹੌਲੀ ਵਧੀ ਜਾਂਦਾ ਜੀ।
ਅੱਛਾ, ਹੁਣ ਹੌਲੀ ਹੌਲੀ ਵਧਾਈ ਜਾਂਦੇ ਹੋ ਮਤਲਬ। ਕਿੰਨੇ ਦਿਨ ਬਾਅਦ ਵਧਾ ਦਿੰਦੇ ਤੁਸੀਂ ਮਤਲਬ ਇਹ, ਮਤਲਬ ਥਾਂ?
ਇੱਕ ਦਿਨ ਛੱਡ ਕੇ ਤੀਜੇ ਦਿਨ ਵਧਾਈ ਜਾਂਦੇ ਜੀ।
ਤੀਜੇ ਦਿਨ ਵਧਾ ਦਿੰਦੇ ਹੋ, ਠੀਕ ਹੈ ਜੀ।
ਵੀ ਪੂਰਾ ਆਪਾਂ 17 ਕੁ ਦਿਨਾਂ 'ਚ ਸਾਰਾ ਪੂਰਾ ਸੈੱਟ ਕਰ ਦਾਂਗੇ ਜੀ।
ਠੀਕ ਹੈ, ਠੀਕ ਹੈ, ਠੀਕ। ਤੇ ਜਿਹੜਾ ਆਪਣਾ ਜੀਰੇ ਦਾ ਛਿਲਕਾ, ਇਹ ਤਾਂ ਆਪਾਂ ਨੂੰ ਮਤਲਬ ਆਸਾਨੀ ਨਾਲ ਮਿਲ ਜਾਂਦਾ ਹੋਣਾ?
ਨਾ ਜੀ, ਇਹਦਾ ਰੇਟ, ਤੂੜੀ ਦਾ ਰੇਟ ਘੱਟ ਹੈ, ਇਹਦਾ ਰੇਟ 700 ਰੁਪਏ ਕੁਆਂਟਲ ਮਿਲਦਾ ਜੀ ਛਿਲਕਾ ਇਹ।
ਅੱਛਾ ਅੱਛਾ ਜੀ। ਇਹ ਤੁਹਾਡਾ ਆਪਦਾ ਜਾਂ ਇਹ ਕੋਈ ਕੰਮ?
ਨਾ ਨਾ, ਇਹ ਆਪਦਾ ਹੀ ਆਪ ਪਾਉਣਾ ਪੈਂਦਾ ਜੀ।
ਅੱਛਾ, ਆਪ ਤੁਹਾਨੂੰ ਆਪ ਪਾਉਣਾ ਪਊ। ਠੀਕ ਹੈ ਜੀ।
ਆਹ ਆ ਗਈ ਕੂਲਿੰਗ ਪੈਡ ਜੀ।
ਅੱਛਾ, ਆਹ ਕੂਲਿੰਗ ਪੈਡ ਆਪਣੀ ਜੀ।
ਇਹਦੇ ਵਿੱਚ ਪਾਣੀ ਚੱਲਦਾ ਆ ਲੱਗ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਇਹ ਆਈ ਆਪਣੀ ਕੂਲਿੰਗ ਪੈਡ।
ਮੋਟਰ ਰਾਹੀਂ ਇਹਦੇ ਵਿੱਚ ਦੇ ਉੱਪਰ ਪਾਇਆ ਪਈ ਪਾਣੀ ਚੱਲਦਾ, ਵਿੱਚ ਠੰਡੀ ਹਵਾ ਆਉਂਦੀ ਹੈ ਵਿੱਚ ਦੀ ਜਮਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਅੱਛਾ ਜੀ।
ਹਾਂ
ਤੇ ਮਤਲਬ ਇਹ ਸਾਰੇ ਆਪਣੇ ਜਿੰਨਾ ਫਾਰਮ ਸਾਰੇ ਨੂੰ ਠੰਡ ਕਰ ਦਿੰਦੀ ਆ?
ਹਾਂ, ਠੰਡਾ ਕਰ ਦਿੰਦਾ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦੇ ਬਾਰੇ ਚ ਕਿਵੇਂ ਵਿਚਾਰ ਆਇਆ ਮਤਲਬ ਇਹ ਲਵਾਉਣ ਦੇ ਚ ਜਾਂ?
ਬਾਕੀ ਪਿਛਲੇ ਸਾਲ ਲਵਾਇਆ ਸੀ, ਪਿਛਲੇ ਸਾਲ ਜੀ 7000 ਬੱਚਾ ਮਰ ਗਿਆ ਸੀਗਾ ਜੀ।
ਅੱਛਾ, ਉਹ ਤੋਂ ਬਾਅਦ ਚ ਲਵਾਉਣਾ ਪਿਆ ਮਤਲਬ ਇਹ।
ਹਾਂ, ਫੇਰ ਮੈਂ ਲਵਾ ਲਿਆ ਸੀਗਾ ਜੀ।
ਠੀਕ ਹੈ, ਠੀਕ। ਇਹ ਮਤਲਬ ਨੈਸੈਸਰੀ ਹੈ, ਇਹ ਚੀਜ਼ ਜ਼ਰੂਰੀ ਹੈ ਇਹ?
ਹਾਂ, ਜ਼ਰੂਰੀ ਹੈ ਜੀ ਇਹ। ਲਾ ਲਓ ਵੀ ਠੰਡ ਹੁੰਦੀ ਹੈ ਨਾ ਜੀ, ਤੇ ਬਾਕੀ ਇੱਕ ਜਿਹਦੇ ਸਪੈਸ਼ਲ ਇਹਦੇ ਵਾਸਤੇ ਦੋ ਜਨਰੇਟਰ ਰੱਖਣੇ ਪੈਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ। ਦੋ ਜਨਰੇਟਰ ਚ।
ਬਾਈ ਚਾਂਸ ਲਾਈਟ ਵੀ ਆ ਗਈ ਜੀ, ਵੱਧ ਤੋਂ ਵੱਧ 10 ਮਿੰਟ ਆਪਾਂ ਉਡੀਕ ਸਕਦੇ ਹਾਂ ਲਾਈਟ ਨੂੰ, ਉਸ ਤੋਂ ਬਾਅਦ ਆਪਾਂ ਨੂੰ ਜਨਰੇਟਰ ਸਟਾਰਟ ਕਰਨਾ ਪਊਗਾ ਹੀ ਪਊਗਾ ਜੀ।
ਹਾਂ ਜੀ, ਹਾਂ। ਅੱਛਾ ਜੀ। ਕਰਨੀ ਪਊ। ਜੇ ਨਾ ਕੀਤਾ ਮਤਲਬ ਫਿਰ ਉਹ ਤੋਂ ਬਾਅਦ ਚ ਹੀ ਵੀ
ਫਿਰ ਗਰਮੀ ਹੋਣ ਲੱਗ ਜਾਂਦੀ, ਹੁਮਸ ਹੋਣ ਲੱਗ ਗਈ ਅੰਦਰ ਹੀ, ਬੱਚਾ ਮਰੂਗਾ ਫਿਰ, ਚੱਲ ਨਹੀਂ ਸਕਦਾ ਜੀ।
ਬੱਚਾ ਚੱਲ ਨਹੀਂ ਸਕਦਾ ਗਰਮੀ ਵਾਲੀ ਇਹਦੇ। ਮਤਲਬ ਮੌਸਮ ਕਿਹੋ ਜਿਹਾ ਭਾਲਦਾ ਬੱਚਾ ਜੀ ਇਹ?
ਮੌਸਮ ਲਾ ਲਓ ਠੀਕ ਭਾਲਦਾ, ਜਿਵੇਂ ਲਾ ਲਓ ਜਿਵੇਂ ਹਾਈ ਟਾਈਮ ਚੱਲ ਰਿਹਾ ਹੁਣ, ਜਿਵੇਂ ਆਪਣਾ ਟੈਂਪਰੇਚਰ ਹੈਗਾ 26 27 ਟੈਂਪਰੇਚਰ ਹੈ ਜੀ, ਇੰਨਾ ਚੱਲ ਸਕਦਾ।
ਜਿਵੇਂ ਹੁਣ ਚੱਲ ਰਿਹਾ ਇਸ ਟਾਈਮ ਜੀ। ਹਾਂ ਜੀ, ਮਤਲਬ ਇੰਨਾ ਚੱਲ ਸਕਦਾ 20 ਤੋਂ ਲੈ ਕੇ।
ਜੇ ਵਧੀਆ ਕੋਈ ਅੱਗੇ ਜਾ ਕੇ 90 100 ਤਾਂ ਫਿਰ ਬੱਚਾ ਮਰੂਗੀ ਦਾ ਜੀ, ਮਰੂਗਾ ਬੱਚਾ ਜੀ।
ਮਰੂਗਾ ਹੀ ਮਰੂਗਾ। ਠੀਕ ਹੈ, ਠੀਕ ਹੈ।
ਹਾਂ,
ਮਤਲਬ ਇਹ ਬਾਹਲਾ ਆਪਾਂ ਨਾ ਠੰਡ ਚ ਰੱਖ ਸਕਦੇ ਇਹਨਾਂ ਨੂੰ, ਨਾ ਗਰਮੀ ਚ।
ਨਾ ਜ਼ਿਆਦਾ ਗਰਮੀ 'ਚ।
ਇਹ ਆਪਾਂ ਨੂੰ ਮਤਲਬ ਅਨੁਕੂਲ ਰੱਖਣਾ ਪਊਗਾ ਮਾਹੌਲ।
ਹਾਂ, ਇਹ ਸਰਦੀ ਵਿੱਚ ਆਪਾਂ ਨੂੰ ਛੋਟੇ ਚਿਕਸ ਦੀਆਂ ਭੱਠੀਆਂ ਲਾਉਣੀ ਪੈਂਦੀਆਂ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਗਰਮੀ 'ਚ ਲਾ ਲਓ ਪੱਖੇ ਲਾਉਣੇ ਪੈਂਦੇ ਨੇ ਜੀ।
ਠੀਕ ਹੈ, ਠੀਕ ਹੈ ਜੀ।
ਬਾਕੀ ਪਹਿਲਾਂ ਇੱਧਰ ਫੌਗਰ ਫੂਗਰ ਵੀ ਲੱਗੇ ਹੋਏ ਸੀਗੇ, ਫੌਗਰ ਫਾਊਂਗ
ਮਤਲਬ ਜੀ? ਅੱਛਾ, ਉਹ ਜਿਹੜਾ ਉਹ ਸਪਰੇਅ ਮਾਰ ਦਿੰਦੇ ਨੇ, ਪਾਣੀ ਪਾਣੀ ਸਪਰੇਅ ਮਾਰਦੇ ਨੇ।
ਸਪਰੇਅ ਮਾਰਿਆ ਕਰਦੇ ਨੇ। ਹਾਂ ਜੀ ਹਾਂ, ਉਹ ਐਤਕੀ ਮੈਂ ਪੱਟ ਕੇ ਤਾਰ ਕੇ ਰੱਖਦੇ ਜੀ, ਹੁਣ ਤਾਂ ਕੋਈ ਲੋੜ ਨਹੀਂ ਨਾ, ਹੁਣ ਕੋਈ ਲੋੜ ਨਹੀਂ ਹੈਗੀ ਜੀ।
ਠੀਕ। ਵੀ ਲੋੜ ਨਹੀਂ ਹੈਗੀ ਇਹਦੀ ਹੁਣ ਇਹਦੀ ਕਰ।
ਹੁਣ ਤਾਂ ਕੂਲਿੰਗ ਵਾਲੇ ਵੈਸੇ ਪੱਖੇ ਚੱਲਣਗੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਆਪਣੀ ਜਿਹੜੀ ਆਹ ਛੱਤ ਦੇ ਇਹਦੇ ਬਾਰੇ ਦੱਸੋ ਮਾੜਾ ਜੀ ਆਪਣਾ ਕਿ
ਇਹ ਇਨਸੂਲੇਸ਼ਨ ਐਤਕੀ ਲਵਾਈ ਹੈ ਜੀ ਇਹ।
ਇਹਦਾ ਵੀ ਕੋਈ ਬੈਨੀਫਿਟ ਹੈ ਟੈਂਪਰੇਚਰ ਦੇ ਵਿੱਚ?
ਲਾ ਲਓ ਸ਼ੈੱਡ ਦੇ ਉੱਪਰ ਹੀ ਪਹਿਲਾਂ ਪਰਾਲੀ ਪਰੂਲੀ ਪਾਈ ਹੋਈ ਸੀਗੀ, ਤੇ ਇਹ ਨਾਲ ਇੱਕ ਮਿੱਤਰ ਨੇ ਆਪਣੇ ਰਿਆਇਤ ਦਿੱਤੀ, ਕਹਿੰਦਾ ਉਹ ਨੇ ਲਵਾ ਥੱਲੇ, ਕਹਿੰਦਾ ਜਮੀ ਗਰਮੈਸ਼ ਨਹੀਂ ਆਉਂਦੀ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ, ਹੁਣ ਮਤਲਬ ਲੱਗਿਆ ਤੁਹਾਨੂੰ ਫਾਇਦਾ ਕਿਹਦੇ ਨਾਲ?
ਹਾਂ, ਦੇਖੋ ਆਪਾਂ ਖੜੇ ਆ ਜੀ, ਕਿੰਨਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ ਜੀ।
ਫਰਕ ਬਹੁਤ ਹੈ ਜੀ, ਇਹ ਤਾਂ ਹੈ, ਇਹ ਤਾਂ ਹੈ ਜੀ।
ਜਿਵੇਂ ਆਪਾਂ ਕਮਰੇ 'ਚ ਖੜੇ ਆ, ਇਦਾਂ ਖੜੇ ਆ ਜੀ।
ਹਾਂ, ਇਦਾਂ ਖੜੇ ਜੀ। ਹਾਂ, ਮਤਲਬ ਟੈਂਪਰੇਚਰ ਦਾ ਮਤਲਬ ਥੱਲੇ ਡਾਊਨ ਕੀਤਾ ਇਹਨੇ ਮਾੜਾ ਮੋਟਾ।
ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਆਪਾਂ ਨੂੰ ਮਤਲਬ 9 ਸਾਲ ਹੋ ਗਏ, ਤੁਹਾਨੂੰ ਤਾਂ ਕਾਫੀ ਤਜਰਬਾ ਹੋਣਾ ਇਹਦੇ ਬਾਰੇ, ਪੋਲਟਰੀ ਫਾਰਮ ਬਾਰੇ।
ਹਾਂ ਜੀ, ਹਾਂ ਜੀ ਹਾਂ।
ਤੇ ਜੇ ਕੋਈ ਆਪਣਾ ਜ਼ਿਮੀਂਦਾਰ ਭਰਾ ਜਾਂ ਕੋਈ ਹੋਰ ਆਪਣਾ ਕੋਈ ਆਪਣਾ ਵੀਰ ਭਰਾ ਕਰਦਾ ਇਹ ਕੰਮ ਨੂੰ ਜੀ, ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕਿਵੇਂ ਸਟਾਰਟ ਕਰਨਾ ਚਾਹੀਦਾ? ਜੇ ਕਰਦਾ ਤਾਂ ਵੀ ਫਾਇਦਾ ਹੈ ਜਾਂ ਨਹੀਂ ਹੈ ਫਾਇਦਾ ਇਹਦੇ ਵਿੱਚ ਜੀ?
ਨਾ ਪੂਰਾ ਫਾਇਦਾ ਜੀ। ਲਓ ਜਿਹੜਾ ਬੰਦਾ ਫਾਰਮ ਇਹ ਕਰਨਾ ਚਾਹੁੰਦਾ, ਪਹਿਲਾਂ ਜਿਵੇਂ ਫਾਰਮ ਲਵੇ, ਇੱਕ ਮਹੀਨਾ ਚੱਲ 20 ਦਿਨ ਟ੍ਰੇਨਿੰਗ ਲੈ ਲੇ, ਟ੍ਰੇਨਿੰਗ ਲੈ ਕੇ ਫੇਰ ਪਾਵੇ ਜੀ, ਫੇਰ ਫਾਰਮ ਪਾਵੇ ਜੀ, ਸਿੱਧਾ ਕੋਈ ਫਾਇਦਾ ਨਹੀਂ ਹੈ।
ਅੱਛਾ ਜੀ। ਅੱਛਾ ਅੱਛਾ ਜੀ। ਫੇਰ ਫਾਰਮ ਪਾਵੇ, ਐਂ ਵੀ ਸਿੱਧਾ ਨਹੀਂ ਜੀ? ਫਾਇਦਾ ਨਹੀਂ ਸਿੱਧਾ ਜੀ। ਤੇ ਇਹਦੇ ਵਿੱਚ ਲੋਨ ਵੀ ਮਿਲਦਾ ਕੋਈ, ਹੈ ਨਾ ਜੀ?
ਹਾਂ ਜੀ, ਸਾਰਾ ਲੋਨ ਵੀ ਮਿਲ ਜਾਂਦਾ। ਇਹ ਸਰ ਮੈਂ ਆਪਦੀ ਲਾ ਲਓ 3000 ਦਾ ਫਾਰਮ ਪਾਇਆ ਸੀ, ਹੌਲੀ ਹੌਲੀ ਪੈਸਾ ਆਈ ਗਿਆ ਜੀ, ਮੈਂ ਵਧਾਈ ਗਿਆ, ਮੈਂ ਲੋਨ ਲਿੱਤਾ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਜੇ ਆਪਾਂ ਲੋਨ ਵੀ ਲੈ ਲੈਂਦੇ ਹਾਂ, ਉਹਦੀ ਸਬਸਿਡੀ ਵੀ ਆਉਂਦੀ ਹੈ ਵਗੈਰਾ ਜੀ।
ਇਹ ਸਬਸਿਡੀ ਵੀ ਮਿਲ ਜਾਂਦੀ ਹੈ ਜੀ।
ਸਬਸਿਡੀ ਵੀ ਆਉਂਦੀ ਹੈ ਜੀ, ਹਾਂ।
ਠੀਕ ਹੈ, ਠੀਕ ਹੈ ਜੀ।
ਜਨਰਲ ਨੂੰ 25% ਆਉਂਦੀ ਹੈ ਜੀ, SC BC ਨੂੰ 33% ਆਉਂਦੀ ਹੈ ਜੀ।
ਹਾਂ ਜੀ। 33% ਆਉਂਦੀ ਹੈ ਜੀ।
ਹਾਂ ਜੀ ਹਾਂ।
ਤੇ ਤੁਸੀਂ ਤਾਂ ਇਹ ਲਿੱਤਾ ਨਹੀਂ ਮਤਲਬ?
ਨਾ ਮੈਂ ਲੋਨ ਲਿੱਤਾ ਜੀ।
ਠੀਕ ਹੈ, ਠੀਕ। ਇਹ ਕਿਹੜੇ ਆਪਣੇ, ਮੈਂ ਹੋਰ ਪੁੱਛਣਾ ਸੀ, ਜਿਹੜੇ ਆਪਣੇ ਲਈ ਅੰਡੇ ਨੇ ਇਹ, ਆਹ ਸੌਰੀ, ਆਪਣੇ ਲਈ ਬਚੇ ਨੇ, ਇਹ ਅੰਡੇ ਵਾਲੇ ਤੇ ਇਹਦੇ 'ਚ ਕੀ ਫਰਕ ਹੁੰਦਾ ਜਿਹੜਾ ਤੁਸੀਂ ਰੱਖਿਆ ਮਤਲਬ ਇਹ?
ਹਾਂਜੀ। ਇਹ ਆਪਣਾ ਚਿਕਨ ਆ ਗਏ, ਬਲੈਲਰ ਆ ਗਏ ਜੀ। ਇਹ ਇਕੱਲਾ ਮੀਟ ਵਾਸਤੇ ਹੈ ਜੀ।
ਇਹ ਬਲੈਲਰ ਹੈ ਇੱਥੇ ਜੀ। ਇਹ ਅੰਡਿਆਂ ਵਾਸਤੇ ਨਹੀਂ ਹੈਗਾ?
ਨਹੀਂ, ਆਂਡਾ ਨਹੀਂ ਦਿੰਦੇ ਹੁੰਦੇ ਜੀ।
ਇਹਨਾਂ 'ਚ ਆਪਾਂ ਇਹ ਮਤਲਬ ਤੁਸੀਂ ਕਿਵੇਂ ਸੋਚਿਆ ਵੀ ਆਪਣੇ ਇਹ ਰੱਖਣਾ ਚਾਹੀਦਾ ਅੰਡਿਆਂ ਵਾਲੇ ਦੇ ਵਿੱਚ ਕੀ ਮਾਰਜਨ, ਕੀ ਫਰਕ ਹੈ ਇਹਨਾਂ ਦੋਵਾਂ ਦੇ ਵਿੱਚ ਜੀ?
ਮੈਂ ਪਹਿਲਾਂ ਇੱਥੇ ਤੂੜੀ ਵਾਲੀ ਮਸ਼ੀਨ ਲੈ ਕੇ ਜਾਇਆ ਕਰਦਾ ਸੀ ਹਰਿਆਣੇ 'ਚ, ਜੀਂਦ ਰਵੇ ਸਸਾ ਸਸਾ ਗਾਉਂ ਹੈ ਜੀ, ਉੱਥੇ ਫਾਰਮ ਪਾਇਆ ਸੀ ਸਿੰਗਲ।
ਅੱਛਾ ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਮੈਂ 5-6 ਸਾਲ ਲਗਾਤਾਰ ਗਿਆ ਸੀਗਾ ਜੀ, ਉਹਨੇ ਸ਼ੈੱਡ 10,000 ਦਾ ਕਰ ਲਿਆ ਸੀਗਾ।
ਅੱਛਾ, ਸ਼ੈੱਡ 10,000 ਦਾ ਕਰ ਲਿਆ ਨੇ।
ਹਾਂ, ਉਹ ਕਹਿੰਦਾ ਕਿਉਂ ਲੋਹੇ ਨਾਲ ਮੱਥਾ ਮਾਰਦਾ, ਕਹਿੰਦਾ ਫਾਰਮ ਪਾ ਲੈ।
ਫਿਰ ਤੁਹਾਨੂੰ ਕਿਵੇਂ ਲੱਗਿਆ ਜੀ ਫਿਰ ਇਹ?
ਫਿਰ ਚਲੋ ਘਰੇ ਮੰਨਦੇ ਨਹੀਂ ਹੈਗੇ ਜੀ। ਦੂਜੇ ਸਾਲ ਮੈਂ ਮੇਰੇ ਬਾਪੂ ਨੂੰ ਲੈ ਗਿਆ ਸੀ ਉੱਥੇ ਤੂੜੀ ਕਰਨ, ਚਲ ਉਹਨੂੰ ਦਿਖਾਇਆ ਆਪਣਾ ਸਾਰਾ ਵੀ ਆਹ ਚੱਕਰ ਹੈ।
ਹਾਂ ਜੀ, ਹਾਂ ਜੀ, ਹਾਂ ਜੀ। ਅੱਛਾ ਅੱਛਾ ਜੀ।
ਫਿਰ ਕਹਿੰਦਾ ਉਹ ਪਾ ਲਓ। ਫਿਰ ਆ ਕੇ 2.5 ਲੱਖ ਰੁਪਈਆ ਪਾਇਆ ਸੀਗਾ ਜੀ, ਛੋਟਾ ਜੰਗਾੜ ਚਲਾਇਆ ਸੀ ਉਦੋਂ।
ਅੱਛਾ, ਠੀਕ ਹੈ ਜੀ। ਹੁਣ ਤੁਹਾਨੂੰ ਕਿਵੇਂ ਲੱਗਦਾ ਵੀ 2.5 ਲੱਖ ਤੋਂ ਲਾਤਾ ਤਾਂ ਇਹ ਕੰਮ ਵਧੀਆ ਕੀਤਾ ਤੁਸੀਂ ਕਿਵੇਂ ਵੀ ਮਤਲਬ ਇਸ ਟਾਈਮ ਆਪਣਾ ਪ੍ਰੋਫਿਟ ਦੇ ਵਿੱਚ ਹੈ ਕੰਮ?
ਹਾਂ ਜੀ ਹਾਂ, ਵਧੀਆ ਕੀਤਾ ਜੀ। ਹਾਂ ਜੀ, ਪੂਰਾ ਹੀ ਪ੍ਰੋਫਿਟ ਦੇ ਵਿੱਚ। ਹੁਣ ਆਪਣਾ ਘੱਟੋ ਘੱਟ ਚੈੱਕ ਹੁਣ ਪਿੱਛੇ ਆਪਾਂ ਚੈੱਕ ਆਇਆ ਸੀਗਾ ਜੀ, 2-5 ਲੱਖ ਦਾ ਚੈੱਕ ਆਇਆ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਜੀ।
ਹਾਂ ਜੀ।
ਮੰਥਲੀ ਆਪਾਂ ਕਿੰਨੀ ਕੁ ਕਹਿ ਸਕਦੇ ਹਾਂ, ਕਿੰਨੀ ਕੁ ਅਰਨਿੰਗ ਹੋ ਸਕਦੀ ਆਪਾਂ ਨੂੰ ਇਹ ਤੋਂ ਜੀ ਮੰਥਲੀ?
ਮੰਥਲੀ ਜਿਵੇਂ ਉਧਰ ਉਹ ਹੈਗਾ ਆਪਣਾ ਸ਼ੈੱਡ 8000 ਦਾ, ਇਹ ਸ਼ੈੱਡ ਹੈਗਾ 10,000 ਦਾ ਜੀ।
10,000 ਦਾ ਜੀ।
ਹਾਂ, ਇਹਦੇ ਵਿੱਚੋਂ ਜਿਵੇਂ ਪਿੱਛੇ ਆ ਗਿਆ ਸੀਗਾ 280 ਚੱਕ ਆਏ ਸੀ ਇਹਦੇ ਵਿੱਚੋਂ ਜੀ, ਬਾਕੀ 2 ਲੱਖ 20 ਹੋ ਚੋਂ ਆ ਗਿਆ ਸੀਗਾ ਜੀ।
ਅੱਛਾ ਅੱਛਾ ਜੀ। 2 ਲੱਖ ਵੀਹ ਮਤਲਬ 5 ਲੱਖ ਪੂਰਾ ਹੋ ਗਿਆ ਜੀ।
ਹਾਂ, 8000 ਦੇ ਵਿੱਚੋਂ ਜੀ। ਹਾਂ, ਇਹਦਾ ਕਈ ਵਾਰੀ ਚਲੋ ਬਾਈ ਨੇ ਵਧੀਆ ਬੱਚਾ ਲਿਆ ਜੀ, ਬਿਮਾਰੀ ਨਾ ਆਵੇ ਜੀ, ਪ੍ਰੋਫਿਟ ਵਧੀਆ ਹੋ ਜਾਂਦਾ।
ਹਾਂ ਜੀ ਹਾਂ।
ਹਾਂ, ਕਈ ਵਾਰੀ ਤਾਂ ਬਿਮਾਰੀ ਆ ਜੇ, ਚਲੋ ਪ੍ਰੋਫਿਟ ਥੋੜ੍ਹਾ ਬਾਈ ਘਟਦਾ ਘਟਦਾ ਜੀ।
ਵਧੀਆ ਹੋ ਜਾਂਦਾ ਜੀ। ਉਹ ਤਾਂ ਚਲੋ ਹਰੇਕ ਕੰਮ ਦੇ ਵਿੱਚ ਹੀ ਹੁੰਦਾ ਜੀ, ਲਾਸ ਹੋ ਜਾਂਦਾ ਕਈ ਵਾਰ।
ਹਾਂ ਜੀ, ਹਾਂ, ਲਾਸ ਵੀ ਹੋ ਜਾਂਦਾ ਚਲੋ। ਹਾਂ ਜੀ, ਹਾਂ ਜੀ।
ਹਾਂ ਜੀ ਹਾਂ। ਤੇ ਜੇ ਗੱਲ ਕਰੀਏ ਆਪਣਾ ਕੋਈ ਜ਼ਿਮੀਂਦਾਰ ਭਰਾ ਆਉਂਦਾ ਤੇ ਤੁਸੀਂ ਇਹ ਕਿਵੇਂ ਸੋਚਦੇ ਹੋ ਵੀ ਇਹ ਕੰਮ ਫਾਇਦੇ ਵਾਲਾ ਹੈ ਜੀ? ਤੁਸੀਂ ਕਹਿੰਦੇ ਹੋ ਜੀ ਕਾਫੀ ਫਾਇਦੇ ਵਾਲਾ ਮਤਲਬ ਜੇ ਆਪਾਂ ਕੋਈ ਮੇਰੇ ਵਰਗਾ ਨੌਜਵਾਨ ਇਹ ਕੰਮ ਕਰਦਾ ਜੀ, ਨੌਕਰੀ ਦੇ ਆਪਾਂ ਦੌੜ ਤੋਂ ਬਾਹਰ ਆ ਕੇ ਇਹ ਕੰਮ ਕਰੀਏ ਦੇ।
ਹੈਗਾ ਹੀ ਫਾਇਦੇ ਵਾਲਾ ਜੀ। ਹਾਂ ਜੀ ਹਾਂ, ਫਾਇਦੇ ਵਾਲਾ ਜੀ। ਹਾਂ। ਹਾਂ ਜੀ ਹਾਂ ਹਾਂ। ਹੁਣ ਇਹ ਦੇਖੋ ਪੋਲਟਰੀ ਫਾਰਮ ਹੈ ਜੀ, ਮੱਛੀ ਵਾਲਾ ਕੰਮ ਵੀ ਵਧੀਆ ਜੀ। ਆਹ ਇੱਕ ਬੱਕਰੀਆਂ ਨਾਲ ਚੱਲ ਰਿਹਾ, ਬੱਕਰੀਆਂ ਨਾਲ ਵੀ ਵਧੀਆ ਜੀ।
ਅੱਛਾ, ਮੱਛੀ ਵਾਲਾ ਮਤਲਬ ਆਪਾਂ ਪਸ਼ੂ ਪਾਲਣ ਕੋਈ ਵੀ ਹੋਏ ਜੀ, ਸਾਰਾ ਮਤਲਬ ਬੈਨੀਫਿਟ ਹੈ ਸਾਰਾ ਜੀ।
ਹਾਂ ਜੀ ਹਾਂ ਹਾਂ, ਹੁਣ ਤਾਂ ਗੱਲ ਹੈਗੀ ਹੈ। ਹੁਣ ਜੇ ਬੈੜੀ ਛੱਡ ਹੈਗੇ ਸੀ, ਉਹ ਇੰਨੇ ਕਾਮਯਾਬ ਨਹੀਂ ਹੋਏ ਜੀ। ਹੁਣ ਆਹ ਬੱਕਰੀ ਫਾਰਮ ਤੇ ਮੱਛੀ ਫਾਰਮ ਵੀ ਵਧੀਆ ਤੇ ਪੋਲਟਰੀ ਫਾਰਮ ਵੀ ਵਧੀਆ ਜੀ।
ਵਧੀਆ ਵਧੀਆ ਜੀ।
ਹੂੰ।
ਹੁਣ ਜੇ ਬੰਦਾ ਆਪ ਕੰਮ ਕਰ ਸਕਦਾ, ਪੋਲਟਰੀ ਫਾਰਮ ਪਾ ਸਕਦਾ ਜੀ।
ਠੀਕ ਹੈ ਜੀ, ਇਹ ਤਾਂ ਹੈ ਜੀ।
ਹਾਂ,
ਸ਼ੁਰੂ ਦੇ ਵਿੱਚ ਕਿੰਨੇ ਕੁ ਕਰਨ, ਸ਼ੁਰੂ ਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਸੀਂ ਕਿੰਨਾ ਕਹਿੰਦੇ ਵੀ ਕਿੰਨਾ ਕੁ ਬੱਚਾ ਰੱਖਣਾ ਚਾਹੀਦਾ ਜਾਂ ਕਿੰਨਾ ਕੁ ਫਾਰਮ ਪਾਉਣਾ ਚਾਹੀਦਾ ਜੀ, ਕਿੰਨੇ ਕੁ ਏਰੀਏ ਦੇ ਵਿੱਚ?
ਘੱਟੋ ਘੱਟ ਜੀ ਸਟਾਰਟਿੰਗ ਦੇ ਵਿੱਚ 5000 ਜਾਂ 7000 ਦਾ ਪਾਉਣਾ ਚਾਹੀਦਾ ਜੀ।
5000 7000 ਜੀ।
ਹਾਂ, ਜੇ ਆਪਾਂ ਲਾ ਲਓ ਬਾਈ ਚਾਂਸ ਲੇਬਰ ਰੱਖੀਏ 3000 ਤੇ 5000 ਤੇ ਉਹੀ ਲੇਬਰ ਲਊ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਲਾ ਲਓ ਖਰਚਾ ਉਨੀ ਹੋ ਜਾਂਦਾ, ਖਰਚਾ ਥੋੜ੍ਹਾ ਮੋਟਾ ਸ਼ੈੱਡ ਦਾ ਉਹ ਖਰਚਾ ਵਧੂਗਾ ਜੀ, ਬਾਕੀ ਆਮਦਨ ਉਹਦੇ ਨਾਲ ਜ਼ਿਆਦਾ ਵੱਧਦੀ ਹੈ।
ਤੁਸੀਂ ਠੀਕ ਹੈ ਜੀ, ਜ਼ਿਆਦਾ ਵੱਧਦੀ ਜੀ।
ਹਾਂ ਜੀ ਹਾਂ।
ਤੇ ਮਤਲਬ ਤੁਸੀਂ ਕੋਈ ਲੇਬਰ ਰੱਖੀ ਹੋਈ ਹੈ ਇੱਥੇ ਜਾਂ ਤੁਸੀਂ ਆਪ ਹੀ ਕਰਦੇ ਹੋ ਸਾਰਾ ਕੰਮ?
ਨਾ, ਅਸੀਂ ਆਪੇ ਕਰਦੇ ਹਾਂ ਜੀ, ਨਾ ਲੇਬਰ ਲੋੜ ਨਹੀਂ ਪੈਂਦੀ ਜੀ।
ਠੀਕ ਹੈ, ਲੇਬਰ ਦੀ ਲੋੜ ਹੀ ਨਹੀਂ ਪੈਂਦੀ ਮਤਲਬ। ਠੀਕ ਹੈ, ਠੀਕ ਹੈ ਜੀ। ਤੇ ਆਪਾਂ ਚੂਚੇ ਬਾਰੇ ਦੱਸੋ ਮਾੜਾ ਕੁਛ ਹੋਰ ਉੱਥੇ ਲਵੇ ਆ ਕੇ ਆਪਾਂ ਨੂੰ ਜੀ, ਮੈਨੂੰ ਦਿਖਾਓ ਉਹਨਾਂ ਦੇ ਬਾਰੇ ਚ।
ਹਾਂ ਜੀ
ਇਹ ਨਸਲ ਵੀ ਹੁੰਦੀ ਇਹਨਾਂ ਵਿੱਚ ਕੋਈ ਬਰੀਡ ਵਗੈਰਾ ਕਹਿੰਦੇ ਨੇ ਜਿਨ੍ਹਾਂ ਨੂੰ, ਜਾਂ ਕੋਈ ਸੇਮ ਬਰੀਡ ਦੇ ਨੇ ਸਾਰੇ ਇਹ?
ਹਾਂ। ਨਾ, ਇਹ ਤਾਂ ਆਪਣੀ ਸੇਮ ਬਰੀਡ ਹੈ ਸਾਰੀ।
ਠੀਕ ਹੈ, ਠੀਕ ਹੈ ਜੀ,
ਨਸਲਾਂ ਹੁੰਦੀਆਂ ਜੀ, ਇੱਕ ਕੌਬ ਆ ਗਈ ਜੀ, ਬੈਂਕੀ ਕੰਪਨੀ ਕੌਬ ਦੇ ਰਹੀ ਹੈ ਜੀ।
ਠੀਕ ਹੈ ਜੀ। ਅੱਛਾ ਅੱਛਾ ਜੀ,
ਹਾਂ, AP9 ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹੂੰ।
ਤੁਸੀਂ ਟ੍ਰੇਨਿੰਗ ਕੀਤੀ ਕਿ ਤੁਸੀਂ ਯਾਰ ਮਤਲਬ ਤੁਸੀਂ ਮਤਲਬ ਇਦਾਂ ਹੀ ਕੀਤਾ ਕੰਮ ਸਟਾਰਟ ਇਹ ਆਪਦਾ?
ਨਾ, ਉੱਥੇ ਮੈਂ ਹਰਿਆਣੇ 'ਚ ਲਾ ਕੇ ਆਇਆ ਸੀ, 20 ਕੁ ਦਿਨ ਲਾ ਕੇ ਆਇਆ ਸੀ, ਬਾਕੀ ਟ੍ਰੇਨਿੰਗ ਲੈ ਲਈ ਸੀ, ਸਰਟੀਫਿਕੇਟ ਬਣਾਇਆ ਸੀਗਾ ਜੀ।
ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂ ਜੀ ਹਾਂ, ਸਰਟੀਫਿਕੇਟ। ਹਾਂ, ਉਹ ਤਾਂ ਬੱਚਾ ਹੈਗਾ ਸੀਗਾ ਜੀ, ਉਹਦਾ ਲਾਲਾ ਗਿਆਨ ਆਪ ਨੂੰ ਹੋ ਗਿਆ ਸੀਗਾ ਜੀ।
ਠੀਕ ਹੈ, ਠੀਕ ਹੈ ਜੀ,
ਉਹ ਊਂ ਸਰਟੀਫਿਕੇਟ ਮੈਂ ਕਰਵਾ ਲਿਆ ਸੀ, ਮੈਂ ਕਨੈਕਸ਼ਨ 3 ਫੇਜ਼ ਦਾ ਲੈਣਾ ਸੀਗਾ ਜੀ, ਉਹਦੀ ਜ਼ਰੂਰਤ ਪੈ ਗਈ ਸੀ ਮੈਨੂੰ ਜੀ, ਤਾਂ ਕਰਵਾਇਆ ਸੀਗਾ ਜੀ ਉਹ।
ਠੀਕ ਹੈ ਜੀ, ਠੀਕ ਠੀਕ।
ਇਹਦੇ 'ਤੇ ਆਪਾਂ ਨੇ ਫਾਰਮ ਪਾਉਣਾ ਜੀ, ਫਾਰਮ ਵਾਲੇ 10-15 ਦਿਨ ਲਾਇਆ ਬਈ ਉੱਥੇ ਸਿੱਖ ਲਈ।
ਸਿੱਖ ਲਈਦਾ 10-15 ਹੁੰਦਾ ਕੁਛ ਨਹੀਂ ਹੈ ਜੀ ਵਧੀਆ ਨਾਲ।
ਹਾਂ, ਨਾ ਕੁਛ ਨਹੀਂ ਹੁੰਦਾ, ਉਹੀ ਤਾਂ ਗੱਲ ਹੈ ਜੀ।
ਹਾਂ ਇਹ ਤਾਂ
ਮੈਂ ਵੀ ਫੀਡ ਕਿਵੇਂ ਪਾਉਣੀ ਹੈ, ਪਹਿਲੇ ਦਿਨ ਦੇਖ ਰੇਖ ਕਿਵੇਂ ਕਰਨੀ ਹੈ ਜੀ।
ਹਾਂ ਜੀ ਹਾਂ, ਕਿਵੇਂ ਕਰਨੀ ਜੀ ਹਰੇਕ ਚੀਜ਼ ਦਾ
ਹਾਂ ਜੀ ਹਾਂ। ਹੁਣ ਐਂ ਹੁੰਦੀ ਜਿਵੇਂ ਬਾਈ ਚਾਂਸ ਨਿਪਲ ਉਹ ਫਾਰਮ 'ਚ 24 ਘੰਟੇ ਰਹਿਣਾ ਪਊਗਾ ਜੀ।
ਰਹਿਣਾ ਪਊ। ਅੱਛਾ ਜੀ,
ਕਈ ਵਾਰੀ ਜਿਵੇਂ ਉਹ ਪਾਣੀ ਚੋਣ ਲੱਗ ਰਿਹਾ, ਦੇਖੋ ਜੀ,
ਹਾਂ ਜੀ ਹਾਂ। ਇਹ ਪਾਣੀ ਦੀ ਕੀ ਮਤਲਬ ਕੀ ਦਿੱਕਤ ਹੈ ਜੀ?
ਇਹ ਥੱਲੇ ਗਿੱਲਾ ਹੋਊਗਾ ਥਾਂ ਜੀ ਫਿਰ।
ਅੱਛਾ ਅੱਛਾ ਜੀ, ਜਿਵੇਂ ਪਾਣੀ ਚੁਰਿਆ, ਇਹ ਚੀਜ਼ਾਂ ਮਤਲਬ ਛੋਟੀ ਛੋਟੀ ਚੀਜ਼ ਧਿਆਨ ਰੱਖਣਾ ਪਊ ਆਪਾਂ ਨੂੰ ਜੀ।
ਹਾਂ ਜੀ ਹਾਂ, ਚੋਣ ਲੱਗ ਰਿਹਾ। ਹਾਂ ਜੀ ਹਾਂ। ਲਓ ਹਟ ਗਿਆ ਜੀ।
ਠੀਕ, ਇਹ ਹਟ ਗਿਆ। ਅੱਛਾ ਚਲੋ,
ਜੇ ਆਪਣਾ ਸ਼ੈੱਡ ਗਿੱਲਾ ਜ਼ਿਆਦਾ ਹੋਊਗਾ ਜੀ ਤਾਂ ਫਿਰ ਬਿਮਾਰੀਆਂ ਜ਼ਿਆਦਾ ਆਉਣਗੀਆਂ, ਵਜਨ ਨਹੀਂ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹੁਣ ਸਰਦੀਆਂ ਵਿੱਚ ਇਹ ਪੂਰਾ ਗੁੱਡਣਾ ਵੀ ਪੈਂਦਾ ਜੀ ਪੰਜੇ ਨਾਲ ਜੀ।
ਅੱਛਾ ਅੱਛਾ ਜੀ, ਉਹ ਤੁਸੀਂ ਆਪੇ ਕਰਦੇ ਹੋ ਸਾਰਾ ਕੁਛ?
ਹਾਂ ਇਹ ਹਾਂ, ਸਾਰਾ ਸਾਫ ਹੀ ਕਰਦੇ ਹਾਂ ਜੀ।
ਠੀਕ ਹੈ, ਠੀਕ ਹੈ ਜੀ।
ਹੂੰ।
ਤੇ ਜੇ ਆਪਾਂ ਇਹ ਫਾਰਮ ਪਾਉਣਾ ਤੇ ਲੋਨ ਤੋਂ ਪਾਈ, ਲੋਨ ਲੈ ਕੇ ਪਾਈ ਜਾਂ ਪਾਈ ਆਪਦਾ ਕੁਛ ਮਤਲਬ ਹੀਲਾ ਕਰਕੇ ਪਾ ਲਈ, ਤੁਹਾਨੂੰ ਕਿਵੇਂ ਲੱਗਦਾ ਲੋਨ ਲੈ ਕੇ ਪਾਉਣਾ ਸਹੀ ਹੈ ਫਾਰਮ?
ਨਾ, ਲੋਨ ਵਾਲਾ ਵੀ ਸਹੀ ਹੈ ਜੀ, ਸਹੀ ਹੈ ਲੋਨ ਵਾਲਾ ਵੀ।
ਸਹੀ ਹੈ ਜੀ, ਕੋਈ ਮਤਲਬ ਠੀਕ ਹੈ, ਕੋਈ ਇੰਨੇ ਡਰਨ ਦੀ ਗੱਲ ਤਾਂ ਨਹੀਂ ਵੀ ਜਦੋਂ ਲੋਨ ਗਲ ਪੈ ਜੇ ਕੰਮ, ਇਹ ਕੁਛ ਤਾਂ ਨਹੀਂ, ਉਹ ਚੀਜ਼ ਨਹੀਂ ਹੈਗੀ।
ਹਾਂ ਜੀ। ਨਾ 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 ਨਾ, ਕੋਈ ਉਹ ਚੀਜ਼ ਨਹੀਂ ਹੈਗੀ ਜੀ।
ਅੱਛਾ ਜੀ, ਇਹ ਆਪਾਂ ਨੂੰ ਮਤਲਬ ਆਪਾਂ ਜੇ ਕਹੀਏ ਕਿੰਨਾ ਕੁ ਬੈਨੀਫਿਟ ਦੇ ਜਾਂਦੇ ਸਾਲ ਦੇ ਵਿੱਚ ਆਪਾਂ ਜੇ ਹੁਣ ਆਪਾਂ ਪਾਇਆ ਮਤਲਬ ਆਪਾਂ ਫਾਰਮ ਹਨਾ ਆਪਣਾ, ਕਿੰਨੇ ਟਾਈਮ 'ਚ ਆਪਾਂ ਫ੍ਰੀ ਹੋ ਜਾਣਗੇ ਜੀ?
ਨਾ ਨਾ ਜੀ। ਤੁਸੀਂ ਐ ਮੰਨੋ ਵੀ 2 ਸਾਲ ਦੇ ਵਿੱਚ ਫਾਰਮ ਫ੍ਰੀ ਹੋ ਜੂਗਾ ਜੀ, ਫ੍ਰੀ ਹੋ ਜੂਗਾ।
ਫ੍ਰੀ ਹੋ ਜੂ। ਅੱਛਾ ਜੀ, ਉਹ ਤੋਂ ਬਾਅਦ 'ਚ ਆਪਣੀ ਆਮਦਨ ਆਪਣੀ ਹੈ ਜੀ
ਆਮਦਨ ਹੋ ਗਈ। ਹਾਂ, ਜਿੰਨਾ ਹੀ ਪੈਸਾ ਲਾਉਂਗੇ ਥੋੜਾ 2 ਸਾਲ ਦੇ ਵਿੱਚ, ਉਹ ਤਾਂ 1.5 ਸਾਲ ਦੇ ਵਿੱਚ ਵੀ ਜਾਂਦਾ ਜੀ।
ਡੇਢ ਚ ਹੋ ਜਾਂਦੀ। ਠੀਕ ਹੈ ਜੀ,
ਕਈ ਵਾਰੀ ਕੋਈ ਫਲੋਕ ਬਿਮਾਰੀ ਆ ਜੇ ਲਾ ਲਓ ਖਰਾਬ ਨਿਕਲ ਜੇ ਬਾਈ ਚਾਂਸ ਜੀ, ਤਾਂ ਉਹ 2 ਸਾਲ ਮੰਨਿਆ ਜਾਂਦਾ ਵੀ 2 ਸਾਲ ਦੇ ਵਿੱਚ ਪੂਰਾ ਹੋ ਜਾਂਦਾ ਜੀ।
ਬਾਈ ਚਾਂਸ। ਹਾਂ ਜੀ, ਹਾਂ ਜੀ, ਠੀਕ ਹੈ, ਠੀਕ ਹੈ ਜੀ। ਤੇ ਆਪਾਂ ਚੂਚੇ ਚ ਆਹ ਸੇਲ ਪਰਚੇਸ ਵੀ ਕਰਦੇ ਹਾਂ ਜੇ ਆਪਾਂ ਕਿਸੇ ਵੀਰ ਭਾਈ ਨੂੰ ਕੰਪਨੀ ਵਾਲੇ ਜੇ ਤੁਸੀਂ ਆਪਾਂ ਤੁਹਾਡੇ ਤੋਂ ਵੀਰ ਭਰਾ ਲੈਣਾ ਚਾਹੋ ਤੁਸੀਂ ਮੰਗਾ ਸਕਦੇ ਹੋ ਵੈਸੇ ਉਹ
ਨਾ ਨਾ, ਆਪਾਂ ਨਹੀਂ ਕਰਦੇ ਜੀ, ਆਪਣਾ ਕੰਪਨੀ ਵਾਲਾ ਨਾ ਜੀ। ਹਾਂ ਹਾਂ, ਉਹ ਜਿਵੇਂ 100-200 ਬੱਚਾ ਲੈਣਾ ਜੀ, ਉਹ ਹੈਗੇ ਨੇ ਬੰਦੇ ਹੋਰ ਪ੍ਰਾਈਵੇਟ ਜੀ, ਉਥੋਂ ਮੰਗਵਾ ਕੇ ਦੇ ਜਾਂਦੇ ਪ੍ਰਾਈਵੇਟ ਜੀ।
ਲੈਣਾ ਚਾਹੀਏ। ਹਾਂ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਉਹ ਵੀ ਠੀਕ ਹੈ, ਚਲੋ ਵਧੀਆ ਗੱਲ ਹੈ ਜੀ।
ਹਾਂ ਜੀ ਹਾਂ।
ਤੇ ਇਹ ਤੋਂ ਬਿਨਾਂ ਕੋਈ ਹੋਰ ਮਤਲਬ ਗੱਲ ਜਿਹੜੀ?
ਬਾਕੀ ਆ ਖੇਤੀ ਦਾ ਕੰਮ ਕਰਦੇ ਆਪਾਂ ਜੀ।
ਅੱਛਾ ਜੀ,
ਹਾਂ ਜੀ, ਖੇਤੀ ਦਾ ਕੰਮ ਕਰਦੇ ਹਾਂ ਤੇ ਉਰੀ ਜਾਂਦੇ ਬਾਈ ਜੀ।
ਇਹ ਮਤਲਬ ਖੇਤੀ ਨਾਲ ਹੋਣੀ ਜ਼ਰੂਰੀ ਹੈ ਇਹ ਚੀਜ਼ ਦੇ ਜਿਸ ਨੂੰ ਤੁਸੀਂ ਦੇਖਦੇ ਹੋ, ਜਾਂ ਇਕੱਲਾ ਵੀ ਚੱਲ ਸਕਦਾ ਇਹ ਸਿਸਟਮ ਆਪਣਾ ਜੀ?
ਨਾ, ਕੱਲਾ ਵੀ ਚੱਲ ਸਕਦਾ ਜੀ, ਕੱਲਾ ਚੱਲ ਸਕਦਾ ਜੀ।
ਇਕੱਲਾ ਚੱਲ ਸਕਦਾ ਜੀ, ਠੀਕ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਖੇਤੀ ਵਾਲਾ ਆਪਣਾ ਸਾਈਡ ਬਿਜ਼ਨਸ ਹੈ ਜਾਂ ਇਹ ਸਾਈਡ ਬਿਜ਼ਨਸ ਆਪਣਾ ਜੀ, ਤੁਸੀਂ ਕਿਹਨੂੰ ਕਿਹਨੂੰ ਦੇਖਦੇ ਹੋ?
ਵੀ ਆ ਕਮਾਈ ਦੇ ਕੰਮ ਘੱਟ ਹੈ।
ਸੋਦਾ ਖੇਤੀ 'ਚ ਹਜੇ ਥੋੜ੍ਹਾ ਕੰਮ ਘੱਟ ਹੈ ਜੀ।
ਅੱਛਾ ਜੀ।
ਹਾਂ, ਇਹ ਥੋੜ੍ਹਾ ਕੰਮ ਹਜੇ ਜ਼ਿਆਦਾ ਹੈ।
ਇਹ ਕੰਮ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਇੱਕ ਆਪਣਾ
ਹਾਂ, ਇਹਦੇ ਮਤਲਬ ਆਪਾਂ ਨੂੰ 24 ਘੰਟੇ ਡਿਊਟੀ ਦੇਣੀ ਪੈਂਦੀ ਹੈ, ਦੇਣੀ ਪੈਂਦੀ ਹੈ, ਆਪਾਂ ਉਰਾਂ ਪਰਾਂ ਨਹੀਂ ਜਾ ਸਕਦੇ ਜੀ।
ਦੇਣੀ ਪੈਂਦੀ ਹੈ। ਅੱਛਾ ਜੀ, ਜਾ ਸਕਦੇ ਜੀ। ਠੀਕ ਹੈ, ਠੀਕ ਹੈ ਜੀ।
ਹੁਣ ਬਾਈ ਚਾਂਸ ਜਿਵੇਂ ਲਾਈਟ ਵਗ ਜੇ, ਜਨਰੇਟਰ ਨਾਲ ਦੀਆਂ ਚਲਾਉਣਾ ਪਊਗਾ ਜੀ।
ਠੀਕ ਹੈ ਜੀ, ਠੀਕ ਆ। ਮਤਲਬ ਹੋਰ ਕੋਈ ਗੱਲ ਧਿਆਨ 'ਚ ਰੱਖਣ ਵਾਲੀ ਦੱਸੋ ਜੀ, ਜਿਹੜਾ ਤੁਹਾਨੂੰ ਮਤਲਬ ਤੁਸੀਂ ਐਕਸਪੀਰੀਅੰਸ ਕੀਤੇ ਹੋਏ 9 ਸਾਲ ਦੇ ਵਿੱਚ।
ਬਾਕੀ ਹੋਰ ਬਿਮਾਰੀ ਦਾ ਆ ਗਿਆ ਜੀ।
ਹਾਂ ਜੀ, ਬਿਮਾਰੀ ਦਾ ਕੀ ਸਿਸਟਮ ਹੁੰਦਾ ਉਹ ਦੱਸੋ ਬਿਮਾਰੀ ਦਾ ਜੀ।
ਜੇ ਬਿਮਾਰੀ ਦਾ ਇੱਦਾਂ ਜਿਵੇਂ ਹੁਣ ਬੱਚਾ ਸ਼ਾਂਤ, ਆਪਣੀ ਪੱਲੀ ਖੁੱਲ੍ਹੀ ਹੈ ਜੀ, ਕਈ ਹਨੇਰੀ ਆ ਜੇ, ਰੇਤਾ ਆਊਗਾ ਜੀ, ਬੱਚੇ ਨੂੰ ਰੇਤਾ ਅੰਦਰ ਜਾਊਗਾ, ਚੜੂਗਾ, CRD ਆਊ ਜੀ।
ਹਾਂ ਜੀ, ਹਾਂ। ਹਾਂ ਜੀ, ਹਾਂ। ਹਾਂ। ਹਾਂ ਜੀ। ਠੀਕ ਹੈ, ਠੀਕ ਹੈ ਜੀ।
ਬੱਚੇ ਨੂੰ ਠੰਡ ਲੱਗੂਗੀ ਤਾਂ CRD ਆਊ ਜੀ।
ਹਾਂ ਜੀ, ਹਾਂ। ਠੀਕ ਹੈ, ਠੀਕ ਹੈ ਜੀ। ਜੇ ਮਤਲਬ ਬਾਈ ਚਾਂਸ ਇਹ ਜਿਹੜੀ ਬਿਮਾਰੀ ਹੈ ਇੱਕ ਬੱਚੇ ਤੋਂ ਸਾਰਿਆਂ 'ਚ ਫੈਲ ਜਾਂਦੀ ਹੈ, ਇੱਦਾਂ ਵੀ ਹੋ ਜਾਂਦਾ ਜੀ?
ਹਾਂ, ਸਰਦ ਫੈਲ ਜਾਂਦੀ ਹੈ ਜੀ, ਬਾਕੀ ਬੰਦਿਆਂ ਤੋਂ ਫੈਲਦੀ ਹੁੰਦੀ ਜ਼ਿਆਦਾ ਜੀ।
ਸਾਰਿਆਂ 'ਚ ਫੈਲ
ਜੇ ਬੰਦਾ ਕਿਵੇਂ ਹੋਰ ਸ਼ੈੱਡ 'ਚ ਜਾ ਕੇ ਦੂਜੇ ਸ਼ੈੱਡ 'ਚ ਵੜੇ ਜੀ ਤਾਂ ਬਿਮਾਰੀ ਹੈ, ਹਾਂ ਜੀ, ਆ ਜਾਂਦੀ ਹੁੰਦੀ ਹੈ।
ਅੱਛਾ ਜੀ। ਅੱਛਾ ਅੱਛਾ, ਐਵੇਂ। ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਮਤਲਬ ਜੇ ਕੋਈ ਹੋਰ ਫਾਰਮ 'ਚੋਂ ਆਇਆ, ਤੁਸੀਂ ਰੱਖਦੇ ਹੋ ਚੀਜ਼ ਦਾ ਧਿਆਨ ਇਹਦਾ ਜੀ?
ਆ ਪੂਰਾ ਰੱਖਦੇ ਨਾ, ਅਸੀਂ ਤਾਂ ਕਿਸੇ ਹੋਰ ਫਾਰਮ 'ਚ ਜਾਈਏ ਤੇ ਜਾਵਾਂਗੇ ਫਾਰਮ 'ਚ ਅਸੀਂ ਨਹਾ ਧੋ ਕੇ ਜਾਵਾਂਗੇ ਜੀ।
ਅੱਛਾ ਅੱਛਾ ਜੀ।
ਜੇ ਸਾਡੇ ਲਈ ਬੰਦਾ ਵੀ ਆਊਗਾ, ਚੰਗੀ ਤਰ੍ਹਾਂ ਨਹਾ ਧੋ ਕੇ ਫਾਰਮ ਵਾਲਾ ਬੰਦਾ ਆਊਗਾ, ਬਾਕੀ ਫਾਰਮ ਵਾਲਾ ਅੰਦਰ ਕਮਰੇ 'ਚ ਬਹਿ ਜਾਊਗਾ ਜੀ, ਅੰਦਰ ਨਹੀਂ ਵੜਦਾ ਜੀ।
ਅੱਛਾ ਜੀ। ਅੱਛਾ ਜੀ, ਅੰਦਰ ਮਤਲਬ ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਇੱਕ ਵੀ ਗੱਲ ਸਿੱਖਣ ਵਾਲੀ ਇਹ ਵੀ ਹਾਂ ਵੀ ਇਹ ਧਿਆਨ
ਹਾਂ ਜੀ, ਧਿਆਨ ਦੇ ਨਾਲ ਹੀ ਗੱਲ ਹੈ ਜੀ, ਸਿੱਖਣਾ। ਹਾਂ ਜੀ ਹਾਂ। ਬਾਕੀ ਸਾਡੇ ਬਾਹਰਲਾ ਬੰਦਾ ਕੋਈ ਛੇਤੀ ਅੰਦਰ ਆਉਂਦਾ ਨਹੀਂ ਹੈਗਾ ਜੀ, ਜੇ ਆਊਗਾ ਫੋਨ ਮਾਰੂਗਾ ਜੀ।
ਇਹ ਵੀ, ਹਾਂ ਸਹੀ ਗੱਲ ਹੈ।
ਉੱਥੇ ਆਪਣੇ ਕਲੀ ਰੱਖੀ ਹੋਈ ਹੈ ਜੀ, ਕਲੀ 'ਚ ਪੈਰ ਡਬੋ ਕੇ, ਚੱਪਲਾਂ ਡਬੋ ਕੇ, ਬੂਟ ਡਬੋ ਕੇ ਫੇਰ ਅੰਦਰ ਆ ਜਾਂਦਾ ਜੀ।
ਫੋਨ ਮਾਰੂਗਾ ਜੀ। ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਠੀਕ ਹੈ। ਮਤਲਬ ਜੇ ਕੋਈ ਬਾਈ ਚਾਂਸ ਹੁੰਦੀ ਹੈ ਕੋਈ ਬਿਮਾਰੀ ਇੱਦਾਂ ਦੀ ਹੈ ਨਾ ਜੀ, ਫਿਰ ਕੀ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਜੀ, ਵੀ ਕੀ ਇਲਾਜ ਹੈ ਇਹ ਚੀਜ਼ ਦਾ ਜੀ?
ਬਾਕੀ ਫਿਰ ਦਵਾਈਆਂ ਚੱਲਦੀਆਂ ਨੇ ਜੀ।
ਦਵਾਈ ਚੱਲਦੇ ਨੇ, ਦਵਾਈ ਨਾਲ ਸਹੀ ਹੋ ਜਾਂਦਾ ਵੈਸੇ?
ਹਾਂ ਜੀ ਹਾਂ, ਸਹੀ ਹੋ ਜਾਂਦਾ ਜੀ।
ਹੋ ਜਾਂਦਾ, ਚਲੋ ਠੀਕ ਹੈ, ਫਿਰ ਤਾਂ ਵਧੀਆ ਗੱਲ ਹੈ ਜੀ।
ਹਾਂ ਜੀ ਹਾਂ। ਬਾਕੀ ਕੰਪਨੀਆਂ ਦੇ ਡਾਕਟਰ ਆਉਂਦੇ ਨੇ ਜੀ, ਉਹ ਚੈੱਕ ਕਰਕੇ ਜਾਂਦੇ ਨੇ ਜੀ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ ਜੀ ਹਾਂ।
ਤੇ ਹੁਣ ਆਪਣੇ ਕਿੰਨਾ ਮਾਲ ਆ ਸਾਰਾ ਜੀ, ਇਹ ਦੇਖਿਆ ਜਾਵੇ ਚੂਚੇ ਕੀ ਗਿਣਤੀ ਨੇ?
ਇਹ ਆਪਣਾ ਉਰੇ 10,000 ਬੱਚਾ ਆਇਆ ਹੋਇਆ ਜੀ, 10,000।
ਠੀਕ ਹੈ, ਠੀਕ ਹੈ ਜੀ।
ਹਾਂ ਜੀ, ਬਾਕੀ ਆਪਣਾ 8,000 ਬੱਚਾ ਜੀ 5 ਤਰੀਕ ਨੂੰ ਆਊਗਾ ਜੀ, 5 ਤਰੀਕ ਨੂੰ ਆਊਗਾ ਜੀ।
8000 ਰੁਪਏ 5 ਤਰੀਕ ਨੂੰ ਜੀ। ਇਹ ਫਿਰ ਕੰਪਨੀ ਮਤਲਬ ਖੁਦ ਹੀ ਆਉਂਦੀ ਹੈ, ਖੁਦ ਹੀ ਲੈ ਜਾਂਦੀ ਸਾਰਾ ਸਿਸਟਮ ਉਹਨਾਂ ਦਾ, ਤੁਹਾਡਾ ਤਾਂ ਸਿਰਫ ਇੱਥੇ ਇੱਕ ਮਤਲਬ ਆ।
ਹਾਂ ਜੀ ਹਾਂ ਹਾਂ, ਦੇਖ ਰੇਖ ਆਪਣੀ ਦਾ ਜੀ।
ਚਲੋ ਠੀਕ ਹੈ, ਵਧੀਆ।
ਹਾਂ, ਪਾਲਣੇ ਪਾਲਣੇ ਨੇ ਆਪਣੀ ਦਾ ਜੀ।
ਤੇ ਚਲੋ ਹੁਣ ਜਾਂਦੀ ਆਪਾਂ ਮਤਲਬ ਵੀਡੀਓ ਦੇ ਐਂਡ ਤੇ ਆਪਾਂ ਕੋਈ ਸਲਾਹ ਦਿਓ ਜਿਹੜੇ ਕੋਈ ਨੌਜਵਾਨ ਭਰਾ ਕਰਨਾ ਚਾਹੁੰਦਾ ਵੀ ਕੰਮ ਕਰੇ ਤਾਂ ਕਿਵੇਂ ਵੀ ਕਿਵੇਂ।
ਆਓ ਜਿਵੇਂ ਹੁਣ ਇਹਨਾਂ ਨੇ ਪੈਸਾ ਲਾ ਕੇ 20-20 25 ਲੱਖ ਲਾ ਕੇ ਜੀ ਬਾਹਰ ਜਾਈ ਜਾਂਦੇ ਨੇ, ਬਾਹਰ ਕੋਈ ਫਾਇਦਾ ਨਹੀਂ ਹੈਗਾ ਜੀ। ਜੇ ਚਾਹੇ ਬਾਹਰ ਕੰਮ ਕਰਨਗੇ, ਉਰੇ ਆਪਦਾ ਫਾਰਮ ਪਾ ਕੇ ਉਰੀ ਕੰਮ ਕਰ ਲਓ, ਨਾਲੇ ਆਪਦੇ ਘਰੇ ਹੋਊਗਾ ਬੰਦਾ ਜੀ।
ਇਹ ਤਾਂ ਹੈ, ਨਾਲੇ ਮਾਲਕ ਆ ਜੀ।
ਹਾਂ ਜੀ, ਉਹੀ ਤਾਂ ਗੱਲ ਹੈ, ਉੱਥੇ ਜਾ ਕੇ ਆਪਾਂ ਨੌਕਰ ਰਲਦੇ ਸਰੀਰ ਵਾਲੇ ਤੇ ਫਾਇਦਾ ਕੀ ਹੈ ਜੀ ਉੱਥੇ।
ਇਹ ਤਾਂ ਇਹਦਾ ਫਿਰ ਫਾਇਦਾ ਜੀ, ਸਹੀ ਗੱਲ ਹੈ ਜੀ।
ਉਹ ਆਪਣਾ ਘਰ ਆਪਦਾ ਕੰਮ ਆਪ ਕਰੇ ਜੀ।
ਤੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜੇ ਆਪਾਂ ਇਹ ਪੋਲਟਰੀ ਫਾਰਮ ਜਾਂ ਮੁਰਗੀ ਫਾਰਮ ਕਹਿ ਦਿੰਦੇ ਆਪਾਂ, ਇਹ ਕਰ ਦੇਣਾ ਵੀ ਫਾਇਦਾ ਹੀ ਆ?
ਹਾਂ, ਪੂਰਾ ਫਾਇਦਾ ਜੀ, ਪੂਰਾ ਫਾਇਦਾ ਜੀ।
ਫਾਇਦਾ। ਅੱਛਾ, ਮਤਲਬ ਮਿਹਨਤ ਕਰਨ ਵਾਲਾ ਬੰਦਾ ਚਾਹੀਦਾ, ਮਿਹਨਤ ਆ ਜੀ।
ਹਾਂ, ਮਿਹਨਤ ਕਰਨ ਵਾਲਾ ਬੰਦਾ ਚਾਹੀਦਾ ਜੀ।
ਠੀਕ ਹੈ, ਠੀਕ ਹੈ ਜੀ। ਚਲੋ ਧੰਨਵਾਦ ਤੁਹਾਡਾ, ਅਸੀਂ ਜਾਣਕਾਰੀ ਦਿੱਤੀ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।